ਸਤਿ ਸ਼੍ਰੀ ਅਕਾਲ ਦੋਸਤੋ, YOUNG FARMER channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਤੁਹਾਡੇ ਲਈ ਬਹੁਤ ਹੀ ਵਧੀਆ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਪਸ਼ੂ ਪਾਲਣ ਕਿੱਤੇ ਬਾਰੇ ਡਿਟੇਲ ਦੇ ਨਾਲ ਗੱਲਬਾਤ ਕਰਾਂਗੇ। ਨਸਲ ਸੁਧਾਰ ਬਾਰੇ ਗੱਲਬਾਤ ਹੋਊਗੀ ਅਤੇ ਜਿਹੜਾ ਚੱਲ ਰਿਹਾ ਮੌਸਮ ਹੈਗਾ, ਆਉਣ ਵਾਲਾ ਗਰਮੀਆਂ ਦਾ ਮੌਸਮ ਹੈ, ਇਸ ਦੇ ਵਿੱਚ ਆਪਾਂ ਪਸ਼ੂਆਂ ਦੀ ਦੇਖਭਾਲ, ਸਾਂਭ ਸੰਭਾਲ ਕਿਵੇਂ ਕਰਨੀ ਹੈ, ਇਸ ਸਾਰੇ ਵਿਸ਼ਿਆਂ ਤੇ ਆਪਣੇ ਨਾਲ ਗੱਲਬਾਤ ਕਰਨ ਦੇ ਲਈ ਅੱਜ ਆਪਣੇ ਚੈਨਲ ਤੇ ਮਹਿਮਾਨ ਨੇ ਡਾਕਟਰ ਹਰਵੰਤ ਸਿੰਘ ਜੀ, ਪਿੰਡ ਡੱਬਵਾਲੀ ਮਲਕੋਕੀ। ਬਾਈ ਹੋਰੀ ਪਿਛਲੇ 10-11 ਸਾਲਾਂ ਤੋਂ ਪਸ਼ੂ ਪਾਲਣ ਦੇ ਕਿੱਤੇ ਨਾਲ ਜੁੜੇ ਹੋਏ ਨੇ ਤੇ ਆਪਣੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਨਸਲ ਸੁਧਾਰ ਤੇ ਵਧੀਆ ਕੰਮ ਕਰ ਰਹੇ ਨੇ। ਇਸ ਕਰਕੇ ਅੱਜ ਆਪਾਂ ਬਾਈ ਜੀ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਾਈ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਜੀ ਆਇਆਂ ਨੂੰ ਔਰ ਧੰਨਵਾਦ ਹੈ ਤੁਹਾਡਾ ਕਿ ਤੁਸੀਂ ਸਾਡੇ ਜਿਹੜਾ ਇੱਥੇ ਵਿਜ਼ਿਟ ਕੀਤਾ ਹੈ ਤੇ ਆਪਾਂ ਜਿਹੜੀ ਕਿਸਾਨ ਵੀਰਾਂ ਨੂੰ ਜਿਹੜੀ ਜਿੰਨੀ ਵੀ ਆਪਣੇ ਕੋਲ ਵੱਧ ਤੋਂ ਵੱਧ ਜਾਣਕਾਰੀ ਆਪਾਂ ਦੇਣ ਦੀ ਕੋਸ਼ਿਸ਼ ਕਰਾਂਗੇ।
ਧੰਨਵਾਦ ਬਾਈ ਸਮਾਂ ਦੇਣ ਦੇ ਲਈ। ਬਾਈ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ, ਤੁਸੀਂ ਜਿਵੇਂ ਨਸਲ ਸੁਧਾਰ ਤੇ ਕੰਮ ਕਰ ਰਹੇ ਹੋ, ਚੰਗੇ ਸੀਮਨ ਹੈਗੇ ਜਿਹੜੇ ਲੈ ਕੇ ਅੱਗੇ ਲੋਕਾਂ ਦੇ AI ਕਰ ਰਹੇ ਹੋ ਪਸ਼ੂਆਂ ਦੇ, ਤੇ ਜਿਵੇਂ ਆਪਾਂ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦੇ ਪਸ਼ੂ ਪਾਲਣ ਦੀ ਗੱਲ ਕਰੀਏ ਤਾਂ ਨਸਲ ਸੁਧਾਰ ਦਾ ਕੀ ਰੋਲ ਮੰਨਦੇ ਹੋ ਤੁਸੀਂ ਪੰਜਾਬ ਦੇ ਪਸ਼ੂ ਪਾਲਣ ਦੇ ਵਿੱਚ?
ਹਾਂਜੀ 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 ਬਾਈ ਜੀ, ਜਿਹੜੀ ਗੱਲ ਪੰਜਾਬ ਦੇ ਆਪਾਂ ਜੇ ਫਾਰਮਰ ਦੀ ਗੱਲ ਕਰੀਏ ਤਾਂ ਪੰਜਾਬ ਦਾ ਜਿਹੜਾ ਕਿਸਾਨ ਆ ਬੜਾ ਮਿਹਨਤੀ ਕਿਸਾਨ ਹੈ ਤੇ ਜਿਹੜਾ ਪਸ਼ੂ ਪਾਲਣ ਦਾ ਧੰਦਾ ਹੈ ਇਹ ਸਾਡੇ ਕਿਸਾਨ ਜਿਹੜਾ ਸਾਡਾ ਜ਼ਿਮੀਂਦਾਰ ਹੈ ਇਹਦੀ ਰੀੜ੍ਹ ਦੀ ਹੱਡੀ ਆਪਾਂ ਕਹਿ ਸਕਦੇ ਹਾਂ।
ਹਾਂਜੀ ਜੀ।
ਇਹ ਬੜਾ ਜ਼ਰੂਰੀ ਹੈ ਇਹਦੇ ਵਾਸਤੇ।
ਹਾਂਜੀ।
ਔਰ ਪਸ਼ੂਆਂ ਨੇ ਜਿਹੜੇ ਧੰਦੇ ਨੇ ਇਹ ਆਪਾਂ ਨੂੰ ਬਹੁਤ ਜ਼ਿਮੀਂਦਾਰ ਨੂੰ ਜਿਹੜਾ ਸਾਡੇ ਪੰਜਾਬ ਦੇ ਕਿਸਾਨ ਨੂੰ ਬਹੁਤ ਉੱਪਰ ਤੱਕ ਲੈ ਕੇ ਗਿਆ।
ਹੂੰ।
ਇਹਦੇ ਵਿੱਚ ਜਿਹੜੀ ਨਸਲ ਸੁਧਾਰ ਦਾ ਰੋਲ ਹੈ ਇਹ ਬਹੁਤ ਵੱਡਾ ਰੋਲ ਹੈ। ਜਿਵੇਂ ਕਹਿ ਲਓ ਵੀ ਆਪਾਂ ਜਦੋਂ ਫਸਲ ਬੀਜਦੇ ਹਾਂ ਤਾਂ ਸਭ ਤੋਂ ਵੱਡਾ ਜਿਹੜਾ ਰੋਲ ਸਾਡੀ ਪੈਦਾਵਾਰ ਤੇ ਹੁੰਦਾ ਉਹ ਬੀਜ ਦਾ ਹੁੰਦਾ।
ਜੀ, ਹਾਂਜੀ।
ਮਤਲਬ ਕੋਈ ਵੀ ਕਿਸਾਨ ਕੋਈ ਫਸਲ ਬੀਜਦਾ ਤਾਂ ਸਭ ਤੋਂ ਪਹਿਲਾਂ ਬੀਜ ਦੀ ਚੋਣ ਕਰਦਾ।
ਹੂੰ।
ਜੇ ਮੰਨ ਲਓ ਆਪਾਂ ਚੰਗਾ ਬੀਜ ਪਾਵਾਂਗੇ ਤਾਂ ਸਾਡੀ ਫਸਲ ਹੈ ਜਿਹੜੀ ਚੰਗੀ ਹੋਊਗੀ। ਤਾਂ ਕੋਈ ਵੀ ਕਿਸਾਨ ਵੀਰ ਇਹ ਨਹੀਂ ਚਾਹੁੰਦਾ ਵੀ ਕੋਈ ਮਾੜਾ ਬੀਜ ਬੀਜ ਲਈਏ ਜਾਂ ਘਰੋਂ ਚੱਕ ਕੇ ਕੋਈ ਬੀਜ ਬੀਜ ਲਈਏ ਜਾਂ ਦੇਸੀ ਬੀਜ ਬੀਜ ਲਈਏ।
ਹਾਂਜੀ।
ਤਾਂ ਬੀਜ ਨਾਲ ਅਸੀਂ ਕੋਈ ਕੰਪਰੋਮਾਈਜ਼, ਜਿਹੜਾ ਕੋਈ ਅਵੇਅਰ ਕੋਈ ਵੀ ਫਾਰਮਰ ਹੈ, ਜਿਹੜਾ ਜਾਣਕਾਰ ਫਾਰਮਰ ਹੈ, ਜੋ ਵੀ ਚੰਗੀ ਖੇਤੀ ਕਰਦਾ, ਉਹ ਮਾੜਾ ਬੀਜ ਨਹੀਂ ਪਾਉਂਦਾ।
ਹਾਂਜੀ।
ਤਾਂ ਉਵੇਂ ਇਹ ਬੀਜ ਆ ਜਿਹੜਾ ਸੀਮਨ ਆ, ਅਸੀਂ ਜਿੰਨਾ ਚੰਗਾ ਸੀਮਨ ਯੂਜ਼ ਕਰਾਂਗੇ ਉਨੇ ਚੰਗੇ ਸਾਡੇ ਬੱਚੇ ਆਉਣਗੇ ਤੇ ਉਨੀ ਚੰਗੀ ਅੱਗੇ ਜਿਹੜੇ ਸਾਡੇ ਪਸ਼ੂ ਆ ਪੈਦਾਵਾਰ ਦੇਣਗੇ। ਜੇ ਤੁਸੀਂ ਅੱਜ ਮਾੜੇ ਸੀਮਨ ਦੀ ਚੋਣ ਕਰਦੇ ਹੋ ਤਾਂ ਦੇਖੋ, ਤੁਸੀਂ ਅੱਜ ਸੀਮਨ ਲਵਾਇਆ ਤਾਂ 9 ਮਹੀਨਿਆਂ ਜਾਂ 10 ਮਹੀਨਿਆਂ ਬਾਅਦ ਆਪਣੇ ਜਾਨਵਰ ਨੇ ਸੂਣਾ। ਉਸ ਤੋਂ ਬਾਅਦ ਅਸੀਂ 2, 1.5, 2 ਸਾਲ ਉਹਨੂੰ ਸਾਂਭਣਾ, ਫਿਰ ਉਹਨੇ ਦੁੱਧ ਤੇ ਆਉਣਾ, ਕਿੰਨਾ ਅਸੀਂ ਖਰਚਾ ਕਰਦੇ ਹਾਂ।
ਹੂੰ।
ਤੇ ਜਦੋਂ ਉਹਨੇ ਦੁੱਧ ਤੇ ਆਉਣਾ, ਜੇ ਉਹਨੇ ਦੁੱਧ ਨਾ ਦਿੱਤਾ ਤਾਂ ਪਸ਼ੂ ਅਸੀਂ ਦੁੱਧ ਲਈ ਰੱਖਿਆ, ਤਾਂ ਸਾਡਾ ਜਿਹੜਾ ਨੁਕਸਾਨ, ਆਪਾਂ ਜੇ ਇੱਕ ਦਿਨ ਦਾ ਹਿਸਾਬ ਕਿਤਾਬ ਲਾਈਏ, ਸਾਡੇ ਪਸ਼ੂ ਤੇ ਖਰਚਾ ਕਰਦੇ 3-4 ਸਾਲਾਂ 'ਚ ਅਸੀਂ ਬਹੁਤ ਖਰਚਾ ਕਰ ਦਿੰਦੇ। ਜੇ ਉਹ ਦੁੱਧ ਨਹੀਂ ਦਿੰਦਾ ਤੇ ਉਹ ਫਿਰ ਜੇ ਤੁਸੀਂ ਵੇਚਣਾ, ਉਹਦੇ ਘੱਟ ਦੁੱਧ ਵਾਲਾ ਐਨੀਮਲ ਆਪਾਂ ਨੂੰ ਮੁਨਾਫਾ ਵੇਚਣ ਵਾਲੇ ਪਾਸੇ ਵੀ ਨਹੀਂ ਦਿੰਦਾ, ਤੇ ਜਿਹਦੇ ਘਰੇ ਦੁੱਧ ਚੋਣਾ ਉਹ ਜਿਹੜਾ ਆਪਾਂ ਨੂੰ ਦੁੱਧ ਦੇ ਵਿੱਚ ਵੀ ਉਹਦਾ ਫਾਇਦਾ ਨਹੀਂ ਹੁੰਦਾ, ਕਿਉਂਕਿ ਜਿਹੜਾ 10-15 ਕਿਲੋ ਵਾਲਾ ਟਾਈਮ ਹੈ ਨਾ ਦੁੱਧ ਜਿਹੜਾ ਦੇਣ ਵਾਲਾ, ਉਹ ਟਾਈਮ ਗਿਆ।
ਜੀ। ਹੂੰ
ਜਿਵੇਂ ਸਿਆਣਿਆਂ ਦੀ ਇੱਕ ਗੱਲਬਾਤ ਆ ਵੀ 10 ਤੋਂ 15 ਕਿਲੋ ਦੁੱਧ ਦੇਣ ਵਾਲੀ ਜਿਹੜਾ ਜਾਨਵਰ ਹੈ ਜਾਂ ਗਾਂ, ਉਹ ਜ਼ਿਮੀਂਦਾਰ ਨੂੰ ਖਾ ਜਾਂਦੀ ਆ, ਤੇ ਜੇ ਜਿਹੜਾ 25-30 ਲੀਟਰ ਦੁੱਧ ਦੇਣ ਵਾਲੀ ਗਾਂ ਨੂੰ ਜ਼ਿਮੀਂਦਾਰ ਖਾ ਜਾਂਦਾ।
ਹੂੰ ਹੂੰ
ਵੀ ਜ਼ਿਆਦਾ ਦੁੱਧ ਦੇਣ ਵਾਲਾ ਪਸ਼ੂ ਆਪਦੇ ਖਰਚੇ ਵੀ ਕੱਢ ਦਿੰਦਾ ਤੇ ਸਾਨੂੰ ਵੀ ਆਮਦਨ ਦਿੰਦਾ।
ਹਾਂਜੀ।
ਪਸ਼ੂ ਪਾਲਣ ਦਾ ਧੰਦਾ ਜੇ ਇਹਨੂੰ ਥੋੜ੍ਹੀ ਜਿਹੀ ਨੈਗੇਟਿਵਿਟੀ ਇਹਦੇ ਵਿੱਚ ਆਈ ਆ, ਉਹ ਇਸ ਕਰਕੇ ਆਈ ਆ, ਬੀਜ ਦੀ ਚੰਗੀ ਚੋਣ ਕਰੋ। ਐਨੀਮਲ ਤੁਹਾਡਾ ਘੱਟ ਤੋਂ ਘੱਟ ਜਿਹੜੀ ਗਾਂ ਦੀ, ਜੇ ਆਪਾਂ HF ਗਾਂ ਦੀ ਗੱਲ ਕਰੀਏ ਜਿਹੜੀ ਰਵਾਇਤੀ ਤੌਰ ਤੇ ਅਸੀਂ ਘਰੇ ਰੱਖਦੇ ਹਾਂ, ਉਹ ਸਾਨੂੰ 20-25 ਲੀਟਰ ਘੱਟ ਤੋਂ ਘੱਟ ਦੁੱਧ ਦੇਵੇ ਤੇ 15 ਲੀਟਰ ਘੱਟ ਤੋਂ ਘੱਟ ਮੱਝ ਹੈ ਜਿਹੜੀ ਦੁੱਧ ਦੇਵੇ, 12-15 ਲੀਟਰ।
ਹੂੰ ਠੀਕ ਹੈ ਜੀ।
ਫੇਰ ਸਾਨੂੰ ਇਹ ਧੰਦੇ ਦੇ ਵਿੱਚ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਘੱਟ ਹੈ। ਸੋ ਸੀਮਨ ਦੀ ਸਹੀ ਚੋਣ ਕਰਕੇ ਚੰਗੇ ਸੀਮਨ ਬਹੁਤ ਮਿਲਦੇ ਆ।
ਹੂੰ
HF ਗਾਈਆਂ ਦੇ ਵਿੱਚ ਸਾਨੂੰ ਬਾਹਰਲੇ ਸੀਮਨ ਮਿਲ ਜਾਂਦੇ ਆ। ਜੇ ਚੰਗੇ ਸੀਮਨ ਦੀ ਚੋਣ ਕਰਾਂਗੇ, ਚੰਗੀ ਪੈਦਾਵਾਰ ਹੋਊਗੀ, ਤਾਂ ਸਾਨੂੰ ਇਸ ਧੰਦੇ ਦੇ ਵਿੱਚ ਕਦੇ ਜਿਹੜਾ ਘਾਟਾ ਨਹੀਂ ਪੈਂਦਾ।
ਜੀ ਬਾਈ।
ਨਸਲ ਸੁਧਾਰ ਬਹੁਤ ਜ਼ਰੂਰੀ ਹੈ।
ਬਾਈ ਜੀ, ਜਿੱਦਾਂ ਡੇਅਰੀ ਫਾਰਮਰ ਹੈਗੇ ਆ ਕਾਫੀ ਆ ਜਿਹੜੇ, ਉਹ ਅੱਜ ਕੱਲ੍ਹ ਵਧੀਆ ਸੀਮਨ ਵਰਤ ਰਹੇ ਆ, ਹਨਾ?
ਹਾਂਜੀ ਹਾਂਜੀ
ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਲੋਕ ਆਪਦੇ ਸੀਮਨ ਵੀ ਆਪਣੇ ਫਾਰਮਾਂ 'ਤੇ ਰੱਖਦੇ ਨੇ, ਜਾਂ ਤੁਹਾਡੇ ਵਰਗੇ ਭਰਾ ਹੈਗੇ ਆ ਜਿਹੜੇ ਲੋਕਾਂ ਨੂੰ ਦੱਸਦੇ ਨੇ, ਅੱਗੇ ਸਰਵਿਸ ਦਿੰਦੇ ਨੇ।
ਹਾਂਜੀ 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 ਹਾਂਜੀ
ਪਰ ਹਜੇ ਵੀ ਪੇਂਡੂ ਇਲਾਕਿਆਂ ਦੇ ਵਿੱਚ ਜਿਹੜੇ ਆਮ ਲੋਕਾਂ ਤੱਕ ਇੰਨੀ ਜਾਗਰੂਕਤਾ ਨਹੀਂ ਹੋਈ ਵੀ ਉਹ ਵਧੀਆ ਸੀਮਨ ਆ ਜਿਹੜਾ ਵਰਤ ਸਕਣ।
ਠੀਕ ਹੈ ਜੀ।
ਤੁਹਾਡੇ ਹਿਸਾਬ ਦੇ ਨਾਲ ਜਿਹੜੇ ਆਮ ਲੋਕ ਹੈਗੇ ਆ, ਜਿਹੜੇ ਹਜੇ ਵੀ ਆਮ ਜਿਹੜੇ ਸੀਮਨ ਵਰਤ ਰਹੇ ਨੇ, ਚੰਗੇ ਇੰਪੋਰਟਡ ਸੀਮਨ ਉਹਨਾਂ ਤੱਕ ਕਿਵੇਂ ਆ ਸਕਦੇ ਆ ਜੀ?
ਹੂੰ ਹੂੰ ਦੇਖੋ ਜੀ, ਸੀਮਨ ਜਿਹੜੀ ਸੀਮਨ ਤੁਹਾਨੂੰ ਹੁਣ ਸੀਮਨ ਲਾਉਣ ਦੀ ਤੁਹਾਨੂੰ ਮੈਂ ਗੱਲ ਦੱਸਦਾ।
ਹੂੰ
ਪਹਿਲੀ ਗੱਲ ਤਾਂ ਮੈਂ ਕਹਿਣਾ ਵੀ ਜੋ ਕੋਈ ਵੀ ਬੰਦਾ AI ਦੀ ਪ੍ਰੈਕਟਿਸ ਕਰਦਾ, ਕੋਈ ਵੀ ਬੰਦਾ ਤੁਹਾਡੇ ਡਾਕਟਰ, ਕਿਸੇ ਵੀ ਫਾਰਮਰ ਦੇ ਜਿਹੜਾ ਬੰਦਾ ਡਾਕਟਰ ਆ ਕੇ ਪ੍ਰੈਕਟਿਸ ਕਰਦਾ, ਤੁਸੀਂ ਉਹ ਤੋਂ ਚੰਗੇ ਸੀਮਨ ਦੀ ਮੰਗ ਕਰਨੀ ਹੈ।
ਮੰਗ ਕਰੋ ਜੀ।
ਤੇ ਇਹੋ ਜਿਹਾ ਕੋਈ ਵੀ ਪ੍ਰੈਕਟੀਸ਼ਨਰ ਹੈ ਨਹੀਂਗਾ ਜਾਂ ਕੋਈ ਵੀ ਬੰਦਾ ਜਿਹੜਾ ਇਨਸੈਮੀਨੇਸ਼ਨ ਨਾਲ ਜੁੜਿਆ ਹੋਇਆ ਬੰਦਾ, ਉਹ ਕੋਈ ਵੀ ਇਹੋ ਜਿਹਾ ਹੈ ਨਹੀਂਗਾ ਜਿਹਦੇ ਕੋਲ ਸੀਮਨ ਨਾ ਹੋਵੇ।
ਜੀ।
ਕਿਉਂਕਿ ਸੀਮਨ ਇੰਨੀਆਂ ਕੰਪਨੀਆਂ ਹੋ ਗਈਆਂ, ਜਿਵੇਂ ਪ੍ਰਾਈਵੇਟ ਸੈਕਟਰ ਦੇ ਵਿੱਚ ਹਰੇਕ ਕੰਮ ਦੇ ਵਿੱਚ ਪ੍ਰਾਈਵੇਟ ਸੈਕਟਰ ਚੱਲ ਆ ਗਿਆ ਹੁਣ, ਤਾਂ ਪ੍ਰਾਈਵੇਟ ਕੰਪਨੀਆਂ ਬਹੁਤ ਆ ਜਿਹੜੀਆਂ ਚੰਗਾ ਚੰਗਾ ਸੀਮਨ ਦਿੰਦੀਆਂ, ਸਰਕਾਰੀ ਸੀਮਨ ਵੀ ਬਹੁਤ ਚੰਗੇ ਆਉਂਦੇ ਆ, ਉਹਨਾਂ ਤੋਂ ਵੀ ਤੁਸੀਂ, ਸਰਕਾਰੀ ਡਾਕਟਰ ਆਉਂਦਾ ਉਹਨਾਂ ਤੋਂ ਵੀ ਤੁਸੀਂ ਮੰਗ ਕਰ ਸਕਦੇ ਹੋ, ਪ੍ਰਾਈਵੇਟ ਦਾ ਉਹਨਾਂ ਤੋਂ ਵੀ ਤੁਸੀਂ ਮੰਗ ਕਰ ਸਕਦੇ ਹੋ।
ਹਾਂਜੀ। ਹੂੰ
ਜਦੋਂ ਤੁਸੀਂ ਚੰਗਾ ਸੀਮਨ ਮੰਗੋਗੇ, ਉਹਦੇ ਵਿੱਚ ਥੋੜ੍ਹੀ ਜਿਹੀ ਇੱਕ ਗੱਲ ਆ ਜਿਹੜੀ ਦਿੱਕਤ ਸਾਨੂੰ ਮਾਰਕੀਟ ਦੇ ਵਿੱਚ ਆਉਂਦੀ ਹੈ ਜਾਂ ਫਾਰਮਰ ਦੇ, ਫਾਰਮਰ ਇੱਕ ਰਵਾਇਤੀ ਰੇਟ ਤੇ ਖੜਾ, ਲੋਕ 150 200 ਰੁਪਏ ਦਾ ਟੀਕਾ ਲਵਾ ਕੇ ਤੇ ਉੱਥੇ ਜਿਹੜੇ ਬੱਸ ਜਿਹੜੀ ਕਰ ਜਾਂਦੇ ਆ।
ਹਾਂਜੀ। ਵੀ ਪਸ਼ੂ ਸਾਡਾ ਸੂਣਾ ਚਾਹੀਦਾ ਵਾ।
ਹਾਂ, ਸੂਣਾ ਚਾਹੀਦਾ। ਲੋਕਾਂ ਨੂੰ ਇੱਕ ਇਹ ਹੁੰਦਾ ਵੀ ਜਦੋਂ ਅਸੀਂ ਕਿਸੇ ਫਾਰਮਰ ਨੂੰ ਜੇ ਪੁੱਛ ਵੀ ਲਈਏ ਵੀ ਟੀਕਾ ਕਿਹੜਾ ਲਾਉਣਾ, ਉਹ ਕਹਿੰਦੇ ਵੀ ਆਮ ਟੀਕਾ ਲਾ ਦੇ ਬਸ ਪਸ਼ੂ ਸੂਪੇ ਆ।
ਹੂੰ ਹੂੰ
ਜੇ ਆਪਾਂ ਇਸ ਧਾਰਨਾ ਤੇ ਖੜੇ ਰਵਾਂਗੇ ਫੇਰ ਆਪਾਂ ਨਸਲ ਸੁਧਾਰ ਨਹੀਂ ਕਰ ਸਕਦੇ।
ਜੀ।
ਸਾਨੂੰ ਹੁਣ ਮੰਨ ਲਓ ਚੰਗੀ ਚੀਜ਼ ਦਾ ਰੇਟ ਥੋੜ੍ਹਾ ਜਿਹਾ ਵੱਧ ਹੋਊਗਾ। ਤੁਸੀਂ ਇਹਦੇ ਵਿੱਚ ਕੀ ਆ, ਤੁਸੀਂ ਜਦੋਂ ਸਟਰਾ ਲਵਾਉਣੇ ਹੋ, ਤੁਸੀਂ ਚਾਹੇ ਡਾਕਟਰ ਤੋਂ ਸਟਰਾ ਲੈ ਲਓ, ਤਸੱਲੀ ਹੈ ਫਾਰਮਰ ਦੀ।
ਹੂੰ
ਪਹਿਲੀ ਗੱਲ ਤਾਂ ਜਿਹੜਾ ਫਾਰਮਰ ਨਾਲ ਆਪਾਂ ਜੁੜੇ ਹੋਏ ਆ ਉਹਨੂੰ ਆਪਣੇ ਤੇ ਤਸੱਲੀ ਹੁੰਦੀ ਹੈ।
ਹਾਂਜੀ।
ਜੇ ਨਹੀਂ ਵੀ ਹੈਗੀ ਤਾਂ ਅਗਲੇ ਨੂੰ ਕਹੋ ਵੀ ਭਾਈ ਤੂੰ ਸਾਡੇ ਇੰਨੇ ਪੈਸਿਆਂ ਦਾ ਸਟਰਾ ਲਾਇਆ, ਚਾਹੇ ਤੁਸੀਂ ਖਾਲੀ ਸਟਰਾ ਲੈ ਲਓ, ਪਰ ਟੀਕਾ ਮਾੜਾ ਨਾ ਲਵਾਓ, ਇੰਪੋਰਟਡ ਸੀਮਨ ਲਵਾਓ, ਉਹਦੇ ਪੈਸੇ ਵੱਧ ਲੱਗਣਗੇ ਪਰ ਰਿਜ਼ਲਟ ਤੁਹਾਨੂੰ ਪਸ਼ੂ ਜਦੋਂ ਸੂਊਗਾ ਉਦੋਂ ਹੀ ਮਿਲ ਜੂਗਾ ਸੂਣ ਸਾਰ, ਉਦੋਂ ਹੀ ਪਤਾ ਲੱਗ ਜੂ ਵੀ ਪਹਿਲਾਂ ਜਿਹੜੇ ਬੱਚੇ ਆਏ ਆ ਉਹਨਾਂ ਬੱਚਿਆਂ ਨਾਲੋਂ ਐਤਕੀ ਬੱਚੇ ਦਾ ਫਰਕ।
ਨਾ ਲਵਾਓ। ਹੂੰ ਹਾਂਜੀ
ਤੇ ਦੂਜੀ ਗੱਲ, ਦੁੱਧ ਤੇ ਆ ਕੇ ਤਾਂ ਫਰਕ ਪੈਣਾ ਹੀ ਪੈਣਾ।
ਜੀ, ਪੈਣਾ ਹੀ ਪੈਣਾ।
ਸੋ ਆਪਾਂ ਪਹਿਲਾਂ ਵੀ ਬੀਜ ਦੀ ਗੱਲ ਕੀਤੀ ਹੈ, ਜਿਹੜਾ ਬੀਜ ਹੈ, ਬੀਜ ਨੂੰ ਚੰਗਾ ਹੀ ਵਰਤੋ।
ਹਾਂਜੀ।
ਚੰਗਾ ਵੀ ਤੁਸੀਂ ਆਹ ਨਾਰਮਲ ਗਾਂ ਦੇ ਵੀ ਜੇ ਚੰਗਾ ਇੰਪੋਰਟਡ ਸੀਮਨ ਲਾ ਦਿਓ ਨਾ, ਜਿਹੜੀ ਗਾਂ ਤੁਹਾਡੇ ਘਰੇ 10-15 ਕਿਲੋ ਦੁੱਧ ਦਿੰਦੀ ਹੈ, ਉਹਦੇ ਤੁਸੀਂ HF ਦਾ ਜਾਂ ਜਰਸੀ ਦਾ ਕੋਈ ਵੀ ਸੀਮਨ ਜਾਂ ਜਿਹੜੀ ਵੀ ਨਸਲ ਤੇ ਤੁਸੀਂ ਕੰਮ ਕਰਦੇ ਹੋ, ਚਾਹੇ ਤੁਸੀਂ ਮੁਰਾ ਤੇ ਕਰ ਰਹੇ ਹੋ, ਚਾਹੇ ਤੁਸੀਂ ਨੀਲੀ ਰਾਵੀ ਤੇ ਕਰ ਰਹੇ ਹੋ, ਚਾਹੇ ਸਾਹੀਵਾਲ ਤੇ, ਚਾਹੇ ਗਿਰ ਤੇ, ਚਾਹੇ ਥਾਰ ਪਾਰਕਰ ਤੇ, ਚਾਹੇ HF ਤੇ, ਚਾਹੇ ਜਰਸੀ ਤੇ, ਜਾਂ ਕਿਸੇ ਕ੍ਰੋਸ ਤੇ, ਜਿਹੜੀ ਤੇ ਜੇ ਉਹਦਾ ਚੰਗਾ ਸੀਮਨ ਤੁਸੀਂ ਲਾਓਗੇ, ਤੁਹਾਨੂੰ ਬੱਚਾ ਆਉਣ ਸਾਰ ਹੀ ਰਿਜ਼ਲਟ ਆ ਜਾਊਗਾ।
ਹਾਂਜੀ। ਹੂੰ
ਉਸ ਤੋਂ ਬਾਅਦ ਬੱਚਾ ਜੇ ਚੰਗਾ ਤਿਆਰ ਕਰੋਗੇ, ਚੰਗਾ ਉਹਦੇ ਤੇ ਜ਼ੋਰ ਲਾਓਗੇ, ਤਾਂ ਦੁੱਧ ਤੇ ਆ ਕੇ ਤੁਹਾਨੂੰ ਜਿਹੜਾ ਫਾਇਦਾ ਹੋਣਾ, ਤੁਹਾਨੂੰ ਆਪੇ ਤੁਸੀਂ ਕੰਪੇਅਰ ਫਾਰਮਰ ਕਰ ਲੂਗਾ ਵੀ ਪਹਿਲਾਂ ਵਾਲੇ ਟੀਕਿਆਂ ਦੇ ਤੇ ਇਹਨਾਂ ਟੀਕਿਆਂ ਦਾ ਕੀ ਫਰਕ ਹੈ।
ਜੀ ਬਾਈ।
ਚੰਗੀ ਚੀਜ਼ ਹਰੇਕ ਕੋਲੇ ਹੈਗੀ ਹੈ, ਮਾਰਕੀਟ 'ਚ ਮਿਲਦੀ ਹੈ, ਮਿਲਣ ਵਾਲੀ ਕੋਈ ਦਿੱਕਤ ਨਹੀਂ।
ਇੱਕ ਬਈ ਜਿੱਦਾਂ ਅੱਜ ਕੱਲ ਬੜਾ ਰੁਝਾਨ ਹੋਇਆ ਹੈਗਾ ਸੈਕਸਡ ਸੀਮਨ ਦਾ, ਹਨਾ?
ਹਾਂਜੀ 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 ਹਾਂਜੀ।
ਡੇਅਰੀ ਫਾਰਮਰ ਤਾਂ ਲਗਭਗ ਸੈਕਸਡ ਸੀਮਨ ਹੀ ਵਰਤਦੇ ਹੈਗੇ ਨੇ।
ਲਾਉਂਦੇ ਆ ਜੀ।
ਆਮ ਲੋਕਾਂ ਤੱਕ ਇਹਦਾ ਹੁਣ ਥੋੜਾ ਥੋੜਾ ਕਰੇਜ ਜਿਹੜਾ ਆਉਣਾ ਸ਼ੁਰੂ ਹੋ ਗਿਆ ਹੈਗਾ।
ਹੂੰ ਹੂੰ ਹੂੰ।
ਸੈਕਸਡ ਸੀਮਨ ਬਾਰੇ ਦੱਸਿਓ ਜੀ, ਇਹ ਕਿੱਦਾਂ ਕੰਮ ਕਰਦਾ ਹੈਗਾ? ਜੇ ਆਪਾਂ ਇਹਦੀ ਰੇਟ ਦੀ ਗੱਲ ਕਰੀਏ, ਆਮ ਸੀਮਨ ਨਾਲੋਂ ਇਹਦਾ ਕਿੰਨਾ ਕੁ ਡਿਫਰੈਂਸ ਹੁੰਦਾ ਰੇਟ ਦਾ, ਤੇ ਆਮ ਸੌਖਾ ਮਿਲ ਜਾਂਦਾ ਜੀ ਇਹ?
ਹਾਂ, ਜਿਹੜੀ ਆਪਾਂ ਵੱਛੀ ਵਾਲੇ ਟੀਕੇ ਦੀ ਜਿਹੜੀ ਗੱਲ, ਜਿਹਨੂੰ ਸੈਕਸਡ ਸੀਮਨ ਆਪਾਂ ਕਹਿ ਦਿੰਦੇ ਆ ਆਪਣੇ ਟੈਕਨੀਕਲ ਭਾਸ਼ਾ ਦੇ ਵਿੱਚ, ਪਰ ਆਪਾਂ ਇਹਨੂੰ ਪੰਜਾਬੀ ਦੇ ਵਿੱਚ ਵੱਛੀ ਵਾਲਾ ਟੀਕਾ ਆਪਾਂ ਜਿਹੜਾ ਕਿ ਹਰੇਕ ਫਾਰਮਰ ਜਿਹੜਾ ਇਹਦੀ ਗੱਲ ਸਮਝ ਸਕੇ।
ਹਾਂਜੀ।
ਦੇਖੋ ਜੀ, ਜਿਹੜਾ ਸਪਰਮ ਹੁੰਦਾ, ਇਹਦੇ ਵਿੱਚ ਕ੍ਰੋਮੋਸੋਮ ਹੁੰਦੇ ਆ ਦੋ ਤਰ੍ਹਾਂ ਦੇ, X ਤੇ Y।
ਜੀ। ਹਾਂਜੀ।
ਜਿਹੜੀ ਸਾਇੰਸ ਦੀ ਤਕਨੀਕ ਹੈ, ਉਹ ਉਹਨਾਂ ਨੂੰ ਅਲੱਗ ਕਰ ਦਿੰਦੇ ਆ, X ਨੂੰ ਅਲੱਗ ਕਰ ਦਿੰਦੇ ਆ, Y ਨੂੰ ਅਲੱਗ ਕਰ ਦਿੰਦੇ ਆ।
ਜੀ।
ਜਿਹੜਾ X sperm ਆ, ਉਹਦੇ ਤੋਂ ਫੀਮੇਲ ਆਉਣੀ ਹੁੰਦੀ ਹੈ ਤੇ Y ਤੋਂ ਜਿਹੜਾ ਮੇਲ ਆਉਣੀ ਹੁੰਦੀ ਹੈ।
ਮੇਲ।
ਜਿਹੜੇ ਮੰਨ ਲਓ ਵੀ ਜਿਹੜੇ ਸਪਰਮ ਦੇ ਨਾਲ ਜਿਹੜਾ ਉਹਦਾ ਸ਼ੁਕਰਾਣੂ ਦਾ ਅੰਡੇ ਦਾ ਮੇਲ ਹੋ ਗਿਆ, ਤਾਂ ਉਹਦੇ ਨਾਲ ਉਹਦਾ ਬੱਚਾ ਬਣਨਾ। ਜਦੋਂ ਉਹਦੇ ਵਿੱਚੋਂ Y sperm ਹੀ ਕੱਢਿਆ ਹੁੰਦਾ, ਸਿਰਫ X sperm ਹੁੰਦਾ, 90% ਉਹਦੇ ਵਿੱਚ ਵੱਛੀ ਆਉਣ ਦੇ ਚਾਂਸ ਹੁੰਦੇ ਆ।
ਹਾਂਜੀ। ਜੀ।
ਤਾਂ ਜਿਹੜੇ ਪਰਸੈਂਟੇਜ ਘੱਟ ਦੱਸੀ ਜਾਂਦੀ ਉਹ ਕੁਦਰਤੀ ਹੁੰਦਾ ਵੀ ਕਈ ਵਾਰੀ ਮਸ਼ੀਨੀ ਕੰਮ ਹੁੰਦਾ, ਜੇ ਕੁਦਰਤੀ ਕੋਈ ਵਾਈ ਸਪਰਮ ਰਹਿ ਗਿਆ ਤਾਂ ਹੋ ਸਕਦਾ ਵੱਛਾ ਹੋ ਜੇ, ਨਹੀਂ ਤਾਂ ਬਹੁਤ ਘੱਟ ਰੇਅਰ ਚਾਂਸ ਹੁੰਦੇ ਕਿਤੇ ਕਿਤੇ। ਤਾਂ ਉਹ ਜਿਹੜਾ ਇਹ ਟਕਨੀਕ ਜ਼ਿਆਦਾ ਮਹਿੰਗੀ ਹੋਣ ਕਰਕੇ ਇਹਦਾ ਰੇਟ ਦਾ ਥੋੜਾ ਜਿਹਾ ਫਰਕ ਹੁੰਦਾ, ਵੱਛੀ ਆਉਂਦੀ ਹੈ।
ਹਾਂਜੀ। ਜੀ।
ਔਰ ਦੂਸਰੀ ਜਿਹੜੀ ਗੱਲ ਹੈ, ਜਿਹੜੀ ਵੀ ਕੰਪਨੀ ਸੈਕਸਡ ਸੀਮਨ ਬਣਾਉਂਦੀ ਹੈ, ਉਹ ਕਦੇ ਵੀ ਕਿਸੇ ਮਾੜੇ ਜਾਨਵਰ ਦਾ ਸੈਕਸਡ ਸੀਮਨ ਨਹੀਂ ਬਣਾਉਂਦੀ, ਕਿਉਂਕਿ ਉਹਨੇ ਫਾਰਮਰ ਨੂੰ ਐਡਾ ਮਹਿੰਗਾ ਟੀਕਾ ਦੇਣਾ ਤੇ ਅੱਗੋਂ ਟੀਕਾ ਲਾਉਣ ਵਾਲਾ ਜਿਹੜਾ ਡਾਕਟਰ ਆ, ਉਹਨੇ ਵੀ ਥੋੜੀ ਬਹੁਤ ਆਪਦੀ ਫੀਸ ਵਿੱਚ ਲੈਣੀ, ਤਾਂ ਫਾਰਮਰ ਨੂੰ ਥੋੜਾ ਜਿਹਾ ਮਹਿੰਗਾ ਪੈਂਦਾ ਉਹ।
ਜੀ।
1500 ਤੋਂ ਲੈ ਕੇ 2000 ਰੁਪਏ ਤੱਕ ਦਾ ਆਮ ਨਾਰਮਲ ਸੀਮਨ ਹੈ। ਵੈਸੇ ਸੈਕਸਡ ਸੀਮਨ 5-5 10-10 ਹਜ਼ਾਰ ਦੇ ਵੀ ਹੈਗੇ ਆ, ਕਈ ਡੇਅਰੀ ਫਾਰਮਰ 5-5 ਹਜ਼ਾਰ ਦਾ ਸੈਕਸਡ ਸੀਮਨ ਵੀ ਲਵਾਉਂਦੇ ਆ।
ਜੀ। ਹੂੰ। ਜੀ।
ਪਰ ਜੇ ਆਪਾਂ ਨਾਰਮਲ ਵੀ ਲਵਾਉਣਾ ਹੋਵੇ ਤਾਂ 1500 ਤੋਂ ਲੈ ਕੇ 2000 ਤੱਕ ਆਪਾਂ ਨੂੰ ਜਿਹੜਾ ਉਹ ਵੀ ਚੰਗੇ ਸੀਮਨ ਹੁੰਦੇ ਆ। ਉਹਨਾਂ ਦੀਆਂ ਜਿਹੜੀਆਂ ਵੱਛੀਆਂ ਆਉਂਦੀਆਂ ਸੈਕਸਡ ਸੀਮਨ ਦੀਆਂ, ਉਹ ਵੀ 30 ਤੋਂ 35 ਲੀਟਰ ਦੁੱਧ ਨਾਰਮਲ ਆਪਣੀਆਂ ਗਾਈਆਂ ਜਿਹਦੇ ਆਪਾਂ ਲਵਾਈਏ ਆਪਣੀਆਂ ਗਾਵਾਂ ਦੇ 15 ਕਿਲੋ ਵਾਲੀ, 20 ਕਿਲੋ ਵਾਲੀ ਦੇ, ਤਾਂ ਪਹਿਲੇ ਸੂਈ ਉਹ ਵੀ 30 30 35 35 ਲੀਟਰ ਤੇ ਫਾਰਮਰਾਂ ਕੋਲੇ ਜਿਹੜੀਆਂ ਆਉਂਦੀਆਂ।
ਹਾਂਜੀ।
ਹੁਣ ਤਾਂ ਜਿਵੇਂ ਮੇਲੇ ਲੱਗਦੇ ਆ, PDFA ਮੇਲਾ ਲਵਾਉਂਦੀ ਆ ਜਾਂ ਕੋਈ ਹੋਰ ਕਈ, PDFA ਦੇ ਮੇਲੇ ਤਾਂ ਸਭ ਤੋਂ ਵਧੀਆ, ਹੋਰ ਵੀ ਕਈ ਜਿਹੜੀਆਂ ਸੰਸਥਾਵਾਂ ਮੇਲੇ ਲਾਉਂਦੀਆਂ, ਉੱਥੇ ਤੁਸੀਂ ਜਾ ਕੇ ਉਹਨਾਂ ਦੀਆਂ ਲਾਈਵ ਮਿਲਕਿੰਗ ਦੇਖ ਸਕਦੇ ਹੋ, ਚਵਾਈਆਂ ਹੁੰਦੀਆਂ ਉੱਥੇ, ਵੱਛੀਆਂ ਹੁੰਦੀਆਂ।
ਜੀ। ਹੂੰ। ਹਾਂਜੀ।
ਤਾਂ ਉੱਥੇ ਜਿਹੜੇ ਜਿਹੜੇ ਸੀਮਨਾਂ ਤੋਂ ਜਿਹੜੇ ਬੱਚੇ ਆਉਂਦੇ ਆ, ਸੈਕਸਡ ਸੀਮਨ ਤੋਂ ਬੱਚੇ ਆਉਂਦੇ, ਉਹਨਾਂ ਦੇ ਆਪਾਂ ਰਿਜ਼ਲਟ ਹੀ ਦੇਖ ਸਕਦੇ ਆ ਆਪਣੇ ਸਾਹਮਣੇ। ਸੈਕਸਡ ਸੀਮਨ ਲਵਾਉਣ ਦਾ ਫਾਇਦਾ ਕੀ ਆ ਵੀ ਮੰਨ ਲਓ ਅੱਜ ਆਪਾਂ ਸੀਮਨ ਲਵਾਇਆ, ਆਪਾਂ ਨੂੰ ਪਤਾ ਹੀ ਹੁੰਦਾ ਵੀ ਵੱਛੀ ਆਊਗੀ, ਠੀਕ ਹੈ, ਵੱਛੀ ਆਊਗੀ, ਆਪਣਾ ਟਾਈਮ ਬਹੁਤ ਬਚਦਾ।
ਹਾਂਜੀ।
ਕਿੰਨਾ ਟਾਈਮ ਬਚ ਗਿਆ, ਕਿਤੇ ਪਤਾ ਨਹੀਂ ਵੱਛਾ ਆ ਗਿਆ, ਫਿਰ ਅਗਲੀ ਵਾਰੀ ਫਿਰ ਅਗਲੇ ਸੂਏ ਤੇ ਜਾਣਾ।
ਹੂੰ।
ਫਿਰ ਮੰਨ ਲਓ 9 ਮਹੀਨਿਆਂ ਦੇ ਵਿੱਚ ਗਾਂ ਸੂਪੀ, ਵੱਛੀ ਆ ਗਈ, ਉਹਨੂੰ ਤੁਸੀਂ 1.5 ਸਾਲ ਦੇ ਵਿੱਚ, ਸਾਲ 1.5 ਸਾਲ ਤੋਂ, ਕਈ ਲੋਕ ਤਾਂ ਸਾਲ 'ਚ ਵੀ ਤਿਆਰ ਕਰ ਲਏ, ਪਰ 1.5 ਸਾਲ ਦੇ ਵਿੱਚ, 2 ਸਾਲਾਂ ਦੇ ਵਿੱਚ ਵੱਛੀ ਤਿਆਰ ਹੋ ਗਈ। ਆਪਣਾ ਸਮਾਂ ਕਿੰਨਾ ਬਚ ਗਿਆ ਤੇ ਨਸਲ ਸੁਧਾਰ ਕਿੰਨੀ ਛੇਤੀ ਹੋ ਗਿਆ।
ਹੂੰ। ਜੀ।
ਮਤਲਬ ਉਹ 2000 ਰੁਪਏ ਨੂੰ ਨਾ ਆਪਾਂ ਵੇਖੀਏ, ਉਹ ਸਮੇਂ ਦੇ ਵਿਚਾਲੇ ਖਰਚ ਕਿੰਨਾ ਕਰਦੇ ਆ, 100 ਤੋਂ 150 ਰੁਪਏ ਰੋਜ਼ਾਨਾ ਇੱਕ ਜਾਨਵਰ ਤੇ ਆਪਾਂ ਖਰਚਾ ਕਰਦੇ ਨੇ।
ਹੂੰ। ਹਾਂਜੀ।
ਤੁਸੀਂ ਕਾਊਂਟ ਕਰਕੇ ਦੇਖੋ ਵੀ ਉਹ 2000 ਨੂੰ ਨਾ ਕਾਊਂਟ ਕਰੋ, ਫਾਇਦਾ ਬਹੁਤ ਜਿਹੜਾ ਹੁੰਦਾ ਸੈਕਸਡ ਸੀਮਨ ਦਾ, ਤਾਂ ਲਵਾਉਣਾ ਚਾਹੀਦਾ।
ਜੀ।
ਥੋੜਾ ਜਿਹਾ ਮਹਿੰਗਾ ਕਰਕੇ ਲੋਕ ਇਸ ਪਾਸੇ ਨਹੀਂ ਆਉਂਦੇਗੇ, ਪਰ ਇਹਦਾ ਜੇ ਆਪਾਂ ਕੰਪੇਅਰ ਕਰੀਏ, ਸਮੇਂ ਦੇ ਹਿਸਾਬ ਨਾਲ ਕੰਪੇਅਰ ਕਰੀਏ, ਨਸਲ ਸੁਧਾਰ ਦੇ ਨਾਲ ਕਰੀਏ, ਤਾਂ ਜ਼ਿਆਦਾ ਮਹਿੰਗਾ ਨਹੀਂ ਪੈਂਦਾ ਗਾ। ਆਪਾਂ ਨੂੰ ਮਹਿੰਗੇ ਵਾਲਾ ਜਿਹੜੀ ਚੀਜ਼ ਆ ਦਿਮਾਗ ਚੋਂ ਕੱਢਣੀ ਪਊਗੀ।
ਜੀ ਬਾਈ। ਹੂੰ।
ਹੋਰ ਚੀਜ਼ਾਂ ਤੇ ਆਪਾਂ ਖਰਚਾ ਬਹੁਤ ਕਰਦੇ ਹਾਂ, ਸਾਰੀਆਂ ਤੇ ਕਰਦੇ ਹਾਂ, ਮਹਿੰਗੇ ਟਰੈਕਟਰ ਲੈਂਦੇ ਹਾਂ, ਮਹਿੰਗੀਆਂ ਕਾਰਾਂ ਲੈਂਦੇ ਹਾਂ, ਮਹਿੰਗੇ ਮੋਬਾਈਲ ਲੈਂਦੇ ਹਾਂ, ਠੀਕ ਹੈ।
ਹੂੰ।
ਆਪਾਂ ਜਿਹੜੀ ਸਾਡੀ ਐਗਰੀਕਲਚਰ ਦੀ ਜਿਹੜੀ ਮਸ਼ੀਨਰੀ ਆ, ਚਾਹੇ ਬੀਜ ਪਾਉਣਾ ਚਾਹੇ, ਉਹ ਵੀ ਅਸੀਂ ਸਾਰੀ ਮਹਿੰਗੀ ਲੈਂਦੇ ਹਾਂ, ਬੀਜ ਵੀ ਅਸੀਂ ਮਹਿੰਗੇ ਮਹਿੰਗੇ ਪਾਉਣੇ ਆ।
ਹਾਂਜੀ। ਹਾਂਜੀ।
ਤਾਂ ਪਸ਼ੂਆਂ ਵੇਲੇ ਅਸੀਂ ਜਿਹੜਾ ਇਹ ਕੰਪਰੋਮਾਈਜ਼ ਕਰ ਜਾਂਦੇ ਹਾਂ ਰੇਟ ਦਾ। ਰੇਟ ਦਾ ਥੋੜ੍ਹਾ ਜਿਹਾ ਕੰਪਰੋਮਾਈਜ਼ ਕਰਨਾ ਜੇ ਕਿਸਾਨ ਛੱਡੂਗਾ, ਫਿਰ ਨਸਲ ਸੁਧਾਰ ਆ ਜਿਹੜਾ ਜਲਦੀ ਹੋ ਜਾਊ।
ਜੀ ਬਾਈ।
ਚਲੋ ਆਪਣੀ ਵੀਡੀਓ ਰਾਹੀਂ ਕੋਸ਼ਿਸ਼ ਇਹ ਆ ਵੀ ਵੱਧ ਤੋਂ ਵੱਧ ਲੋਕਾਂ ਤੱਕ ਬੱਚੇ ਨੂੰ ਪੈਦਾ ਹੋਣ ਤੋਂ ਬਾਅਦ ਉਹਨੂੰ ਤਿਆਰ ਕਿਵੇਂ ਕਰਨਾ, ਠੀਕ।
ਹਾਂਜੀ।
ਤਾਂ ਸਭ ਤੋਂ ਜ਼ਰੂਰੀ ਇਹ ਗੱਲ ਹੈ ਵੀ ਜਦੋਂ ਆਪਣੇ ਪਸ਼ੂ ਸੂ ਪਿਆ, ਤਾਂ ਸਭ ਤੋਂ ਪਹਿਲਾਂ ਤਾਂ ਉਹਦਾ ਇਹ ਕੀ ਕੰਮ ਹੁੰਦਾ ਵੀ ਉਹਦੀ ਚਲੋ ਉਹਦੀ ਵਧੀਆ ਪਾਰਚੁਏਸ਼ਨ ਹੋ ਗਈ, ਉਹ ਸੂ ਪਿਆ ਤਾਂ ਉਹਦੀ ਆਪਾਂ ਨਾੜੂਆ ਵਗੈਰਾ ਸਹੀ ਹੋ ਗਿਆ ਸਾਰਾ ਕੁਝ।
ਹਾਂਜੀ।
ਉਸ ਤੋਂ ਬਾਅਦ ਉਹਦੀ ਕੀ ਆ ਵੀ ਜਾਨਵਰ ਨੂੰ 1.5 ਤੋਂ 2 ਘੰਟਿਆਂ ਦੇ ਵਿੱਚ ਉਹਦੀ ਬੌਲੀ ਬੱਚੇ ਨੂੰ ਪਿਆ ਦਿਓ।
ਹੂੰ।
ਪਹਿਲੀ ਸਭ ਤੋਂ ਗੱਲ ਜਿਹੜੀ ਇਹ ਜ਼ਰੂਰੀ ਨੋਟ ਕਰਨੀ ਲਈ, ਸਾਡੇ ਬਹੁਤ ਫਾਰਮਰ ਇਹ ਸੋਚਦੇ ਆ ਵੀ ਜਿੰਨਾ ਚਿਰ ਜੇਰ ਨਹੀਂ ਪੈਂਦੀ ਓਨਾ ਚਿਰ ਦੁੱਧ ਨਹੀਂ ਚੰਘਾਉਣਾ, ਤੇ ਕਈ ਵਾਰੀ ਰਾਤ ਸਾਰੀ ਸਾਰੀ ਰਾਤ ਜੇਰ ਨਹੀਂ ਪੈਂਦੀ, ਉਹ ਮਾੜਾ ਮੋਟਾ ਦੁੱਧ ਚੰਘਾਉਂਦੇ ਆ।
ਹਾਂਜੀ।
ਦੇਖੋ, ਜੇਰ ਦਾ ਦੁੱਧ ਜਿਹੜਾ ਨਹੀਂ ਚੰਘਾਉਣਾ ਉਹਦੇ ਨਾਲ ਕੋਈ ਸੰਬੰਧ ਨਹੀਂ, ਸਗੋਂ ਦੁੱਧ ਚੰਘਾਉਣ ਨਾਲ ਜੇਰ ਛੇਤੀ ਪੈਂਦੀ ਹੈ। ਕਿਉਂਕਿ ਜਦੋਂ ਬੱਚਾ ਥਣ ਨੂੰ ਮੂੰਹ ਲਾਉਂਦਾ ਤੇ ਇੱਕ ਹਾਰਮੋਨ ਰਿਲੀਜ਼ ਹੁੰਦਾ ਆਕਸੀਟੋਸਿਨ, ਤੇ ਆਕਸੀਟੋਸਿਨ ਹਾਰਮੋਨ ਜਦੋਂ ਸਰੀਰ ਦੇ ਵਿੱਚ ਵੱਧਦਾ ਤੇ ਉਹਦੇ ਨਾਲ ਜੇਰ ਪੈਣ 'ਚ ਜਿਹੜੀ ਮਦਦ ਮਿਲਦੀ ਹੈ।
ਹੂੰ।
ਸੋ ਫਾਰਮਰ ਇਹ ਕਰਿਆ ਕਰਨ ਵੀ ਜਦੋਂ ਆਪਣਾ ਪਸ਼ੂ ਸੂ ਪਿਆ ਤਾਂ ਕੋਸ਼ਿਸ਼ ਕਰੋ 1.5 ਤੋਂ 2 ਘੰਟਿਆਂ ਦੇ ਵਿੱਚ ਵਿੱਚ ਉਹਨੂੰ ਬੱਚੇ ਨੂੰ ਜਿਹੜਾ ਦੁੱਧ ਹੈ ਚੰਘਾ ਦਿਓ।
ਹਾਂਜੀ।
ਇੱਥੋਂ ਉਹ ਜਿਹੜਾ ਕੋਲੈਸਟਰੋਲ ਆਪਾਂ ਉਹਨੂੰ ਕਹਿੰਦੇ ਆ, ਪਹਿਲਾ ਮਾਂ ਦਾ ਦੁੱਧ, ਉਹਦੇ 'ਚ ਐਨਰਜੀ ਬਹੁਤ ਹੁੰਦੀ ਹੈ, ਤਾਕਤ ਬਹੁਤ ਹੁੰਦੀ ਹੈ, ਬੱਚੇ ਦਾ ਬੇਸ ਉੱਥੋਂ ਬਣਦਾ ਤੇ ਉੱਥੋਂ ਜਾ ਕੇ ਬੱਚੇ ਦਾ ਮਿਹਦਾ ਖੁੱਲਣਾ ਹੁੰਦਾ, ਜਿੰਨਾ ਉਹ ਪੀ ਗਿਆ ਉੱਥੇ ਉਹਦੀ ਕਪੈਸਿਟੀ ਬਣ ਜਾਣੀ ਦੁੱਧ ਪੀਣ ਦੀ।
ਜੀ। ਹੂੰ।
ਦੂਜੀ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਸਾਡਾ ਜਿਹੜਾ ਫਾਰਮਰ ਹੈ ਜ਼ਿਆਦਾਤਰ ਉਹ ਕੀ ਕਰਦਾ ਵੀ ਜਦੋਂ 10-15 ਦਿਨਾਂ ਦਾ ਜਾਨਵਰ ਹੋ ਗਿਆ, ਫਿਰ ਉਹਦੇ ਮੂਹਰੇ ਤੂੜੀ, ਉਹਦੇ ਮੂਹਰੇ ਪੱਠੇ ਰੱਖਣੇ ਸ਼ੁਰੂ ਕਰ ਦਿੰਦਾ।
ਹਾਂਜੀ।
ਸੋ ਕਦੇ ਵੀ ਜਿਹੜੀ ਘੱਟ ਤੋਂ ਘੱਟ 2 ਮਹੀਨੇ, ਵੱਧ ਤੋਂ ਵੱਧ 4 ਮਹੀਨੇ, ਪਰ ਇੰਨਾ ਜ਼ਿਆਦਾ ਕਈ ਵਾਰੀ ਦੁੱਧ ਪਸ਼ੂਆਂ ਥੱਲੇ ਘੱਟ ਹੁੰਦਾ ਹੈ ਤਾਂ ਅਸੀਂ ਇੰਨਾ ਲੰਮਾ ਟਾਈਮ ਦੁੱਧ ਨਹੀਂ ਪਿਆ ਸਕਦੇ। ਘੱਟ ਤੋਂ ਘੱਟ 2 ਮਹੀਨੇ ਜਾਨਵਰ ਨੂੰ ਇਕੱਲੇ ਦੁੱਧ ਤੇ ਰੱਖੋ।
ਹੂੰ।
ਉਹਨੂੰ ਤੁਸੀਂ ਹਰਾ ਚਾਰਾ ਜਾਂ ਤੂੜੀ ਵਗੈਰਾ ਕੁਛ ਨਾ ਦਿਓ, ਕੁਝ ਖਾਸ ਕਿਸਮ ਦੇ ਜਿਵੇਂ ਮੱਕੀ ਦਲਾ ਕੇ ਜਾਂ ਕਣਕ ਦਲਾ ਕੇ ਤੁਸੀਂ ਪਾ ਸਕਦੇ ਹੋ। ਪਰ ਉਸ ਤੋਂ ਵੀ ਵਧੀਆ ਜੇ ਸੌਖਾ ਕੰਮ ਤੁਸੀਂ ਕਰਨਾ ਤਾਂ ਆਪਣੀਆਂ ਕੰਪਨੀਆਂ ਜਿਹੜੀਆਂ ਰਵਾਇਤੀ ਕੰਪਨੀਆਂ, ਚੰਗੀਆਂ ਕੰਪਨੀਆਂ ਜਿਹੜੀਆਂ ਫੀਡ ਦੀਆਂ ਹੈਗੀਆਂ, ਉਹਨਾਂ ਦਾ ਕਾਫ ਸਟਾਰਟਰ ਫੀਡ ਆਉਂਦੀ ਆ। ਤੁਸੀਂ ਕਾਫ ਸਟਾਰਟਰ ਫੀਡ ਆ ਜਿਹੜੀ ਉਹ ਦੇਣੀ ਸ਼ੁਰੂ ਕਰ ਦਿਓ। ਉਹਦੀ ਕਿੰਨੀ ਡੋਜ਼ ਦੇਣੀ ਹੈ, ਕਿੰਨੀ ਮਾਤਰਾ ਦੇਣੀ, ਉਹ ਹਰੇਕ ਉਹ ਜਿੱਥੋਂ ਤੁਸੀਂ ਲੈ ਕੇ ਆਉਂਗੇ, ਜਿਹੜੇ ਡੀਲਰ ਤੋਂ, ਦੁਕਾਨ ਵਾਲੇ ਤੋਂ, ਤੁਹਾਨੂੰ ਦੱਸ ਦੂਗਾ।
ਹਾਂਜੀ।
ਤਾਂ ਦੁੱਧ ਜਿਹੜਾ ਦੁੱਧ ਆ, ਜੇ ਆਪਾਂ ਇਹ ਗੱਲ ਕਰੀਏ ਦੁੱਧ ਨੂੰ ਪਿਆਉਣਾ ਕਿੰਨਾ, ਤਾਂ ਤੁਸੀਂ ਉਹਨੂੰ ਘੱਟ ਤੋਂ ਘੱਟ 2.5-3 ਲੀਟਰ ਤੋਂ ਲੈ ਕੇ ਜੇ 4 ਲੀਟਰ ਤੱਕ ਪੀਂਦਾ, ਡੇਅਰੀ ਫਾਰਮਰ 4-4 5-5 ਲੀਟਰ ਦੁੱਧ ਪਿਆ ਦਿੰਦੇ ਆ, ਬੱਚੇ ਆਰਾਮ ਨਾਲ ਪੀ ਲੈਂਦੇ। ਪਰ ਆਮ ਨਾਰਮਲ ਜਿਹੜਾ ਫਾਰਮਰ ਹੈ, ਘੱਟ ਤੋਂ ਘੱਟ 2 ਤੋਂ 3 ਲੀਟਰ ਦੁੱਧ ਜਿਹੜਾ ਬੱਚੇ ਨੂੰ ਪਿਆਵੇ 2 ਮਹੀਨੇ ਲਗਾਤਾਰ, ਨਾਲ ਕਾਫ ਸਟਾਰਟਰ ਫੀਡ ਦੇਵੇ।
ਹਾਂਜੀ। ਹਾਂਜੀ।
ਸਮੇਂ-ਸਮੇਂ ਤੇ ਉਹਨੂੰ ਮਲੱਪ ਰਹਿਤ ਕਰਨ ਦੀਆਂ ਦਵਾਈਆਂ ਜਿਹੜੀਆਂ ਦੇਣੀਆਂ ਚਾਹੀਦੀਆਂ, ਲਿਵਰ ਟੌਨਿਕ ਵਗੈਰਾ ਜਾਂ ਕੋਈ ਗਰੋਥ ਪ੍ਰਮੋਟ ਪਾਊਡਰ ਹੈ, ਉਹ ਆਪਦੇ ਜਿਹੜਾ ਤੁਹਾਡਾ ਕੋਈ ਡਾਕਟਰ ਹੈ ਸੰਬੰਧਿਤ ਜਾਂ ਕੋਈ ਮੈਡੀਕਲ ਸਟੋਰ ਵਾਲਾ ਜਾਂ ਕੋਈ ਜਾਣਕਾਰ ਬੰਦਾ, ਉਹਦੇ ਰਾਏ ਨਾਲ ਤੁਸੀਂ ਜਿਹੜੀਆਂ ਦਵਾਈਆਂ ਦੇਣੀਆਂ, ਤਾਂ ਜਾਨਵਰ ਆ ਜਿਹੜਾ ਬਹੁਤ ਛੇਤੀ ਤਿਆਰ ਹੋ ਜਾਂਦਾ। ਕਾਫ ਸਟਾਰਟਰ ਤੋਂ ਬਾਅਦ ਕਾਫ ਗਰੋਅਰ ਸ਼ੁਰੂ ਹੋ ਜਾਂਦੀ ਹੈ, ਉਸ ਤੋਂ ਬਾਅਦ ਪ੍ਰੋਟੀਨ ਦੀ ਫੀਡ ਸ਼ੁਰੂ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੀਫਰ ਡਰਾਈ ਫੀਡ ਜਿਹੜੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ।
ਇਹ ਫੀਡਾਂ ਦੇ ਕੇ ਜਾਨਵਰ ਨੂੰ ਬਹੁਤ ਛੇਤੀ ਆਪਾਂ ਤਿਆਰ ਕਰ ਸਕਦੇ ਹਾਂ, ਕਿਉਂਕਿ ਘਰ ਦੀ ਖੁਰਾਕ ਨਾਲ ਵੀ ਜਾਨਵਰ ਤਿਆਰ ਹੋ ਜਾਂਦਾ, ਇਹ ਗੱਲ ਨਹੀਂ, ਪਰ ਜਿਹੜਾ ਉਹਦੇ ਵਿੱਚ ਮਟੀਰੀਅਲ ਚਾਹੀਦਾ, ਜਿਹੜੇ ਮਿਨਰਲਸ, ਜਿਹੜੇ ਵਿਟਾਮਿਨ ਜਾਂ ਪ੍ਰੋਟੀਨ ਜਿਹੜੀ ਚਾਹੀਦੀ ਹੈ, ਚੰਗੀਆਂ ਕੰਪਨੀਆਂ ਨੇ ਆਲਰੇਡੀ ਉਹਨਾਂ ਦੇ ਵਿੱਚ ਪਾਇਆ ਹੁੰਦਾ।
ਜੀ। ਹੂੰ। ਜੀ।
ਸੋ ਇਸ ਤਰੀਕੇ ਨਾਲ ਜਿਹੜਾ ਬੱਚਾ ਛੇਤੀ ਤਿਆਰ ਹੋ ਜਾਂਦਾ। ਇਹਦੇ ਵਿੱਚ ਕੁਝ ਮਿਨਰਲਸ ਦੇ ਪਾਊਡਰ ਹੁੰਦੇ ਆ, ਉਹਨਾਂ ਦਾ ਰੋਲ ਹੁੰਦਾ, ਕੁਝ ਫੀਡ ਸਪਲੀਮੈਂਟ ਹੁੰਦੇ ਆ, ਉਹਨਾਂ ਚੀਜ਼ਾਂ ਨੂੰ ਆਪਾਂ ਸਾਰਿਆਂ ਨੂੰ ਦੇ ਕੇ ਬੱਚਾ ਜਲਦੀ ਤਿਆਰ। ਸਭ ਤੋਂ ਜਿਹੜੀ ਜ਼ਰੂਰੀ ਗੱਲ ਜਿਹੜੀ ਆਪਾਂ ਕੀਤੀ ਵੀ ਦੁੱਧ ਉਹਨੂੰ ਜਿਹੜਾ ਮਾਂ ਦਾ ਦੁੱਧ ਆ, ਉਹਦਾ ਪਹਿਲਾ ਹੱਕ ਬੱਚੇ ਦਾ।
ਹਾਂਜੀ।
ਠੀਕ ਆ, ਆਪਾਂ ਜਾਨਵਰ ਰੱਖਿਆ ਆਪਦੇ, ਪਰ ਉਹਦਾ ਹੱਕ ਤਾਂ ਬੱਚੇ ਦਾ ਬਣਦਾ, ਪਰ ਬੱਚੇ ਦਾ ਹੱਕ ਬੱਚੇ ਨੂੰ ਦਿਓ। 2 ਮਹੀਨੇ ਤੱਕ ਰੱਜਵਾਂ ਦੁੱਧ ਪਿਆਓ ਤਾਂ ਬੱਚਾ ਕਦੇ ਵੀ ਪੇਟ ਵੱਧ ਜਾਂਦੇ ਬੱਚਿਆਂ ਦੇ, ਬੈਠ ਜਾਂਦੇ ਆ, ਚੱਕ ਚੱਕ ਉਠਾਉਂਦੇ ਆ ਲੋਕ।
ਜੀ। ਹੂੰ।
ਇਹ ਸਾਰੇ ਕਾਰਨ ਇਹੀ ਹੁੰਦੇ ਆ, ਜਲਦੀ ਉਹਨਾਂ ਨੂੰ ਪੱਠੇ ਪਾਏ ਹੁੰਦੇ ਆ, ਟਾਈਮ ਤੇ ਮਲੱਪਾਂ ਦੀ ਦਵਾਈ ਨਹੀਂ ਦਿੱਤੀ ਹੁੰਦੀ, ਮਲੱਪਾਂ ਦੀ ਦਵਾਈ ਸਹੀ ਡੋਜ਼ 'ਚ ਦੇਣੀ ਹੁੰਦੀ।
ਹਾਂਜੀ।
ਕਈ ਫਾਰਮਰ ਮਲੱਪਾਂ ਦੀ ਦਵਾਈ ਜਾਂ ਤਾਂ ਬੇਟਾਈਮੀ ਦੇ ਦਿੰਦੇ ਆ ਜਾਂ ਦੇ ਹੀ ਜ਼ਿਆਦਾ ਦਿੰਦੇ ਆ।
ਜੀ।
ਸੋ ਇਹ ਸਾਰੀਆਂ ਚੀਜ਼ਾਂ ਬੈਲੈਂਸ ਕਰਕੇ ਪੇਟ ਦੇ ਕੀੜਿਆਂ ਦੀ ਦਵਾਈ ਉਹਦੀ ਹੋ ਗਈ, ਦੁੱਧ ਹੋ ਗਿਆ ਟਾਈਮ ਤੇ, ਉਹਦੀ ਖੁਰਾਕ ਹੋ ਗਈ, ਤਾਂ ਵਧੀਆ ਜਿਹੜਾ ਆਪਾਂ ਇੱਕ ਜਿਹੜੀ HF ਨਸਲ ਦੀ ਵੱਛੀ ਦੀ ਗੱਲ ਕਰੀਏ, ਸਾਲ ਤੋਂ 1.5 ਸਾਲ ਦੇ ਵਿੱਚ ਤਿਆਰ ਕਰ ਸਕਦੇ ਹਾਂ। ਝੋਟੀ ਜਿਹੜੀ 4-4 5-5 ਸਾਲ ਖੜੀਆਂ ਰਹਿੰਦੀਆਂ, ਉਹ ਝੋਟੀ ਤੁਸੀਂ 2 ਸਾਲ ਦੀ ਵਧੀਆ ਝੋਟੀ ਤਿਆਰ ਹੋ ਜਾਂਦੀ।
ਹਾਂਜੀ।
ਥੋੜ੍ਹਾ ਜਿਹਾ ਖਰਚਾ ਹੁੰਦਾ, ਪਰ ਉਹਨਾਂ ਫਿਰ ਗੱਲ ਉੱਥੇ ਆ ਗਈ, 4 ਸਾਲਾਂ 'ਚ ਤਿਆਰ ਕਰੋਗੇ ਖਰਚਾ ਹੀ ਓਨਾ ਹੋ ਜੂ, ਲੇਟ ਵੀ ਹੋਵੋਗੇ।
ਜੀ। ਹੂੰ। ਹਾਂਜੀ।
ਉਸ ਟਾਈਮ ਦੇ ਵਿੱਚ ਤੁਹਾਨੂੰ ਇੱਕ ਅੱਧਾ ਸੂਆ ਦੇ ਦੂਗੀ, ਇੱਕ ਬੱਚਾ ਆ ਜੂ ਨਾਲ।
ਜੀ।
ਖਰਚਾ ਨਹੀਂ ਵੱਧ ਕਦੇ ਵੀ ਪੈਂਦਾ ਜੇ ਖਰਚਾ ਕਰਾਂਗੇ, ਖਰਚਾ ਸਗੋਂ ਘੱਟ ਪੈਂਦਾ।
ਜੀ।
ਪਸ਼ੂ ਤੇ ਖਰਚਾ ਕਰਨ ਨਾਲ ਪਸ਼ੂ ਦਾ ਖਰਚਾ ਘਟਦਾ, ਵੱਧਦਾ ਨਹੀਂ। ਜਿੰਨਾ ਟਾਈਮ ਵੱਧ ਕਰੋਗੇ ਖਰਚਾ ਤਾਂ ਓਨੇ ਟਾਈਮ 'ਚ ਵੀ ਕਰੀ ਜਾਓਗੇ, ਓਨਾ ਲੇਟ ਹੋਈ ਜਾਓਗੇ।
ਜੀ।
ਇਹ ਗੱਲ ਹੈ ਜੀ।
ਬਾਕੀ ਬਈ ਅੱਜ ਕੱਲ੍ਹ ਜਿਵੇਂ ਬਹੁਤ ਨੌਜਵਾਨ ਇਸ ਕਿੱਤੇ ਵੱਲ ਆ ਰਹੇ ਆ ਹੈ ਨਾ, ਚੰਗੀਆਂ ਵੱਛੀਆਂ ਕੱਟੀਆਂ ਦੀ ਡਿਮਾਂਡ ਬਹੁਤ ਵਧੀ ਹੈਗੀ ਆ। ਅਤੇ ਆਪਾਂ ਇੱਕ ਹੋਰ ਗੱਲ ਕਰੀਏ, ਜਿੱਦਾਂ ਹੁਣ ਮੌਸਮ ਚੱਲ ਰਿਹਾ ਜੀ, ਗਰਮੀ ਦਾ ਮੌਸਮ ਆ ਗਿਆ ਹੈ ਨਾ, ਗਰਮੀ ਤੁਹਾਨੂੰ ਪਤਾ ਬਹੁਤ ਪੈਣ ਲੱਗ ਗਈ ਆ।
ਹੂੰ ਹੂੰ
ਤਾਂ ਇਸ ਸਮੇਂ ਆਪਣੇ ਕੋਲੇ ਅਨਾਜ ਵੀ ਨਵਾਂ ਆਇਆ ਹੈਗਾ, ਕਣਕ ਆਈ ਆ ਨਵੀਂ, ਤੂੜੀ ਪਸ਼ੂਆਂ ਨੂੰ ਪੈਣੀ ਆ, ਜਾਂ ਸਾਈਲੇਜ ਆ ਜਿਹੜਾ ਪੁਰਾਣਾ ਲੋਕਾਂ ਕੋਲ ਪਿਆ ਹੈਗਾ ਉਹ ਵੀ ਵਰਤ ਰਹੇ ਨੇ।
ਹੂੰ ਹੂੰ
ਗਰਮੀ ਦੇ ਮੌਸਮ ਦੇ ਵਿੱਚ ਆਪਾਂ ਪਸ਼ੂਆਂ ਦੀ ਸਾਂਭ ਸੰਭਾਲ ਕਰਨੀ ਹੈ ਜਦੋਂ, ਉਦੋਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਤਾਂ ਕਿ ਆਪਣਾ ਪਸ਼ੂ ਵਧੀਆ ਤੰਦਰੁਸਤ ਰਹੇ ਅਤੇ ਜਿਹੜੀ ਦੁੱਧ ਦੀ ਪੈਦਾਵਾਰ ਉਹ ਵੀ ਆਪਣੀ ਘਟੇ ਨਾ?
ਹੁਣ ਦੋ ਸਵਾਲ ਆਪਣੇ ਇਹਦੇ 'ਚ ਹੋ ਗਏ। ਪਹਿਲਾ ਸਵਾਲ ਹੋ ਗਿਆ ਚੰਗੀਆਂ ਵੱਛੀਆਂ ਕੱਟੀਆਂ ਵੱਲ ਜਿਹੜੇ ਫਾਰਮਰ ਆ ਰਹੇ।
ਹਾਂਜੀ।
ਮੇਰੇ ਪਰਸਨਲੀ ਕਈ ਸੱਜਣ ਮੇਰੇ ਦੋਸਤ ਆ ਜਿਹੜੇ ਕੰਮ ਕਰਦੇ ਆ। ਅੱਜ ਕੱਲ੍ਹ ਜੇ ਤੁਸੀਂ ਚੰਗੇ ਸੀਮਨ ਦੀ ਬੱਚਾ ਤੁਹਾਡੇ ਕੋਲ ਕੱਟੀ ਆ ਜਾਂ ਵੱਛੀ ਆ, ਕਿਸੇ ਵੀ ਨਸਲ ਦੀ ਆ, ਚਾਹੇ ਪਹਿਲਾਂ ਆਪਾਂ ਨਸਲਾਂ ਦੀ ਗੱਲ ਕਰ ਚੁੱਕੇ ਹਾਂ, ਚਾਹੇ ਸਾਹੀਵਾਲ ਹੈ, ਚਾਹੇ ਜਰਸੀ ਹੈ, ਚਾਹੇ HF ਹੈ, ਮੱਝਾਂ ਦੇ ਵਿੱਚ ਚਾਹੇ ਉਹ ਨੀਲੀ ਰਾਵੀ ਹੈ, ਚਾਹੇ ਉਹ ਮੁਰ੍ਹਾ ਹੈ।
ਹਾਂਜੀ।
ਜੇ ਤੁਸੀਂ ਕੋਲ ਚੰਗੇ ਸੀਮਨ ਦਾ ਬੱਚਾ ਹੋਊਗਾ ਨਾ, ਅੱਜ ਕੱਲ੍ਹ ਚੰਗੇ ਸੀਮਨ ਦਾ ਬੱਚਾ ਤਿਆਰ ਕੀਤੇ ਪਸ਼ੂ ਨਾਲੋਂ ਵੀ ਮਹਿੰਗੇ ਰੇਟ ਦਾ ਵਿਕ ਜਾਂਦਾ।
ਹਾਂਜੀ। ਹੂੰ। ਵੇਖ ਰਿਹਾ ਜੀ।
ਅੱਜ ਕੱਲ੍ਹ 25,000 ਤੋਂ ਲੈ ਕੇ 50,000 ਤੱਕ ਦੀ ਤਾਂ ਜੰਮਦੀ ਵੱਛੀ ਦਾ ਰੇਟ ਆ। ਜੇ ਕਿਸੇ ਚੰਗੇ ਇੰਪੋਰਟਡ ਸੀਮਨ ਦੀ, ਵਰਲਡ ਵਾਈਡ ਦੀ, CRI ਦੀ ਜਾਂ ਕਿਸੇ ਚੰਗੇ ਸੀਮਨ ਦੀ ਜਿਹੜੇ ਡਿਮਾਂਡ ਹੈਗੀ ਆ, ਜਾਂ ਜਿਹੜੇ ਚੰਗੇ ਸੀਮਨ ਉਹਨਾਂ ਦਾ ਬੱਚਾ ਹੁੰਦਾ। ਇਹ ਤਾਂ ਗੱਲ ਹੋ ਗਈ ਵੀ ਉਹ ਆਪਾਂ ਨੂੰ ਮੁੱਲ ਜ਼ਿਆਦਾ ਮੋੜਦਾ ਚੰਗਾ ਸੀਮਨ।
ਹਾਂਜੀ। ਹਾਂਜੀ।
ਦੂਜੀ ਗੱਲ ਇਹ ਹੋ ਗਈ ਸਮੇਂ ਮੁਤਾਬਕ ਤੁਸੀਂ ਪੁੱਛਿਆ ਵੀ ਅੱਜ ਕੱਲ੍ਹ ਜਿਵੇਂ ਡਰਾਈ ਮੈਟਰ ਜ਼ਿਆਦਾ ਆਇਆ, ਤੂੜੀ ਆਈ ਆ, ਸੋ ਇਹਨਾਂ ਦਿਨਾਂ ਦੇ ਵਿੱਚ ਦਿੱਕਤਾਂ ਆਉਂਦੀਆਂ, ਬੰਨ ਦੀ ਦਿੱਕਤ ਬਹੁਤ ਆਉਂਦੀ ਹੈ ਪਸ਼ੂਆਂ ਦੇ ਵਿੱਚ, ਬੰਨ ਬਹੁਤ ਪੈਂਦਾ, ਇੰਡਾਈਜੈਸ਼ਨ ਦੀਆਂ ਸਮੱਸਿਆਵਾਂ ਬਹੁਤ ਆਉਂਦੀਆਂ, ਫਰੇਵਾ ਆਉਂਦਾ, ਮੋਕ ਲੱਗਦੀ ਹੈ।
ਹੂੰ।
ਸੋ ਇਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਜਿਹੜਾ ਆਪਾਂ ਨੂੰ ਕੀ ਕਰਨਾ ਚਾਹੀਦਾ, ਇੱਕ ਤਾਂ ਡਾਈਜੈਸਟਿਵ ਪਾਊਡਰ ਬਹੁਤ ਆਉਂਦੇ ਆ, ਹਾਜ਼ਮੇ ਦੇ ਪਾਊਡਰ ਆ ਜਿਹੜੇ ਮਿਲ ਜਾਂਦੇ ਆ, ਇੱਕ ਤਾਂ ਉਹ ਜ਼ਰੂਰ ਸ਼ਾਮਲ ਕਰੋ ਪਸ਼ੂ ਦੀ ਖੁਰਾਕ ਦੇ ਵਿੱਚ।
ਹਾਂਜੀ।
ਲਿਵਰ ਟੌਨਿਕ ਇਹਨਾਂ ਦਿਨਾਂ ਦੇ ਵਿੱਚ ਜ਼ਰੂਰ ਪਸ਼ੂਆਂ ਨੂੰ ਦੇਣਾ ਚਾਹੀਦਾ ਔਰ ਮਿੱਠੇ ਸੋਡੇ ਨੂੰ ਖੁਰਾਕ ਦੇ ਵਿੱਚ ਸ਼ਾਮਲ ਪਸ਼ੂਆਂ ਨੂੰ ਕਰ ਲੈਣਾ ਚਾਹੀਦਾ।
ਹੂੰ। ਹਾਂਜੀ। ਜੀ।
ਕੋਈ 25-30 ਗ੍ਰਾਮ ਮਿੱਠਾ ਸੋਡਾ ਤੁਸੀਂ ਰੋਜ਼ਾਨਾ ਵੱਡੇ ਪਸ਼ੂ ਨੂੰ ਦੇ ਸਕਦੇ ਹੋ, ਛੋਟੇ ਪਸ਼ੂਆਂ ਦੇ ਉਹਦੇ ਮੁਤਾਬਕ ਡੋਜ਼ ਬਣ ਜਾਂਦੀ ਹੈ। ਹਾਜ਼ਮੇ ਦੀਆਂ ਦਵਾਈਆਂ ਤੁਸੀਂ ਇਹਨਾਂ ਦਿਨਾਂ ਵਿੱਚ 8-10 ਦਿਨ ਪਸ਼ੂ ਨੂੰ ਜ਼ਰੂਰ ਦਿਓ। ਨਵੀਂ ਤੂੜੀ ਆਉਂਦੀ ਹੈ, ਨਵੀਂ ਤੂੜੀ ਨਾਲ ਇਹਨਾਂ ਦਿਨਾਂ ਦੇ ਵਿੱਚ ਬੰਨ ਦੀ ਸਮੱਸਿਆ, ਖੂਨੀ ਮੋਕ ਦੀ ਸਮੱਸਿਆ, ਸਿੰਪਲ ਜਿਹੜੀ ਵਾਟਰੀ ਡਾਇਰੀਆ ਹੋ ਜਾਂਦਾ ਜਾਂ ਆਮ ਸਿੰਪਲ ਮੋਕ ਲੱਗ ਜਾਂਦੀ ਆ ਜਾਂ ਬੰਨ ਪੈ ਜਾਂਦੇ ਆ, ਇਹਦੇ ਨਾਲ ਐਨੀਮਲ ਦੀ ਕਈ ਵਾਰੀ ਜਾਨ ਨੂੰ ਵੀ ਜਿਹੜਾ ਖਤਰਾ ਹੋ ਜਾਂਦਾ ਤੇ ਜੇ ਫਾਰਮਰ ਦਾ ਨੁਕਸਾਨ, ਮਿਲਕ ਪ੍ਰੋਡਕਸ਼ਨ ਵੀ ਖਤਮ ਹੋ ਜਾਂਦੀ ਹੈ ਤੇ ਫਾਈਨੈਂਸ਼ੀਅਲੀ ਵੀ ਲਾਸ, ਜਿਹੜੇ ਖਰਚੇ ਹੁੰਦੇ ਆ ਪਸ਼ੂ ਦੇ ਬਹੁਤ ਵੱਧ ਜਾਂਦੇ ਆ, ਫਾਰਮਰ ਦੇ ਵੀ ਖਰਚੇ ਜਿਹੜੇ ਬਹੁਤ ਹੋ ਜਾਂਦੇ ਆ।
ਹਾਂਜੀ।
ਸੋ ਇਹਨਾਂ ਚੀਜ਼ਾਂ ਦਾ ਧਿਆਨ ਜਿਹੜਾ ਆਪਾਂ ਨੂੰ ਰੱਖਣਾ ਚਾਹੀਦਾ।
ਹਾਂਜੀ।
ਤੇ ਜਿਹੜਾ ਤੁਸੀਂ ਸਾਈਲੇਜ ਦੀ ਗੱਲ ਕੀਤੀ ਹੈ, ਸਾਈਲੇਜ ਦਾ ਟ੍ਰੈਂਡ ਬਹੁਤ ਜ਼ਿਆਦਾ ਹੋ ਗਿਆ।
ਹਾਂਜੀ।
ਤਾਂ ਕਈ ਵਾਰ ਫਾਰਮਰ ਜਿਹੜੇ ਸਾਡੇ ਨਵੇਂ ਫਾਰਮਰ ਹਨ, ਜਦੋਂ ਆਪਾਂ ਨਵਾਂ ਕੰਮ ਕਰਦੇ ਹਾਂ ਉਹਦੇ 'ਚ ਗਲਤੀਆਂ ਹੋ ਜਾਂਦੀਆਂ, ਕੁਦਰਤੀ ਗੱਲ ਆ, ਹਰੇਕ ਤੋਂ ਹੁੰਦੀਆਂ। ਸਾਈਲੇਜ ਕਈ ਵਾਰੀ ਸਹੀ ਨਹੀਂ ਪੈਂਦਾ ਗਾ, ਜਾਂ ਸਾਈਲੇਜ ਪੁਰਾਣਾ ਹੋ ਗਿਆ, ਸਹੀ ਨਹੀਂ ਪਿਆ, ਉਹਨੂੰ ਹਵਾ ਲੱਗ ਗਈ ਜਾਂ ਉਹਨੂੰ ਚੰਗੀ ਤਰ੍ਹਾਂ ਨੱਪਿਆ ਨਹੀਂ ਗਿਆ ਚੰਗੀ ਤਰ੍ਹਾਂ, ਤਾਂ ਉਹਦੇ ਵਿੱਚ ਕਈ ਵਾਰੀ ਕਈ ਤਰ੍ਹਾਂ ਦੇ ਟੌਕਸਨ ਨੇ ਜਿਹੜੇ ਪੈਦਾ ਹੋ ਜਾਂਦੇ ਆ। ਤਾਂ ਉਹਦੇ ਵਾਸਤੇ ਜਿਹੜਾ ਟੌਕਸਨ ਬਾਈਂਡਰ ਪਾਊਡਰ ਆਉਂਦੇ ਆ ਮਾਰਕੀਟ ਦੇ ਵਿੱਚ, ਮੈਡੀਕਲ ਸਟੋਰ ਤੋਂ ਤੁਹਾਨੂੰ ਟੌਕਸਨ ਬਾਈਂਡਰ, ਟੌਕਸੌਟ ਜਾਂ ਹੋਰ ਕਈ ਨਾਮ ਤੇ ਆਉਂਦੇ ਆ, ਤੁਸੀਂ ਉਹਨੂੰ ਮਿਲ ਜਾਂਦੇ ਆ।
ਜੀ। ਹਾਂਜੀ।
ਉਹ ਤੁਸੀਂ ਜਿਹੜਾ ਜਦੋਂ ਤੁਸੀਂ ਸਾਈਲੇਜ ਸ਼ੁਰੂ ਕਰਨਾ ਜਾਂ ਤੁਹਾਨੂੰ ਲੱਗਦਾ ਸਾਈਲੇਜ ਦੇ ਵਿੱਚ ਚੈੱਕ ਕਰਦੇ ਰਹੋ ਉਹਦੇ 'ਚ ਫੰਗਸ ਆ ਗਈ ਆ, ਉੱਲੀ ਆ ਗਈ ਆ, ਤਾਂ ਟੌਕਸਨ ਬਾਈਂਡਰ ਪਾਊਡਰ ਆ ਜਿਹੜਾ 50 ਗ੍ਰਾਮ ਵੱਡੇ ਪਸ਼ੂ ਦੀ ਡੋਜ਼ ਹੁੰਦੀ ਉਹ ਜ਼ਰੂਰ ਦਿਓ, ਕਿਉਂਕਿ ਸਾਈਲੇਜ ਕਰਕੇ ਮਸਟਾਈਟਸ ਬਹੁਤ ਵੱਧਦੀ ਹੈ, ਸਾਈਲੇਜ ਕਰਕੇ ਪੇਟ ਦੀਆਂ ਸਮੱਸਿਆਵਾਂ ਬਹੁਤ ਵੱਧਦੀਆਂ।
ਜੀ। ਜੀ।
ਸਾਈਲੇਜ ਮਾੜੀ ਚੀਜ਼ ਨਹੀਂ ਹੈ, ਪਰ ਸਾਈਲੇਜ ਕਈ ਵਾਰ ਕੁਦਰਤੀ ਆਪਾਂ ਨੂੰ ਕੁਛ ਨਹੀਂ ਤਰੀਕੇ ਨਾਲ ਨਹੀਂ ਪਿਆ, ਜਿੰਨਾ ਚਿਰ ਆਪਣਾ ਐਕਸਪੀਰੀਅੰਸ ਹੈ ਨਹੀਂ ਤਾਂ ਖਰਾਬ ਹੋਣ ਦੇ ਚਾਂਸ ਰਹਿੰਦੇ। ਤਾਂ ਟੌਕਸ ਬਾਈਂਡਰ ਆ ਜਿਹੜੇ, ਟੌਕਸਨ ਬਾਈਂਡਰ ਜਿਹੜੇ ਪਾਊਡਰ ਆ, ਉਹ ਆਪਾਂ ਜੇ ਸ਼ਾਮਲ ਕਰ ਦਈਏ ਤਾਂ ਇਹਨਾਂ ਦਿੱਕਤਾਂ ਤੋਂ ਜਿਹੜਾ ਬਚਿਆ ਜਾ ਸਕਦਾ।
ਹੂੰ। ਬਚਿਆ ਜਾ ਸਕਦਾ। ਡਾਕਟਰ ਸਾਹਿਬ, ਇੱਕ ਗਰਮੀਆਂ ਦੇ ਵਿੱਚ ਜਿੱਦਾਂ ਤੁਸੀਂ ਮਸਟੈਟਸ ਦੀ ਗੱਲ ਕੀਤੀ ਹੈ ਹਨਾ, ਇਹ ਮੇਨ ਪ੍ਰੋਬਲਮ ਹੁੰਦੀ ਹੈ ਪਸ਼ੂਆਂ ਦੇ ਵਿੱਚ, ਦੁੱਧ ਵਾਲੇ ਪਸ਼ੂਆਂ 'ਚ ਖਾਸ ਕਰਕੇ ਜੀ।
ਹਾਂਜੀ ਹਾਂ ਹਾਂਜੀ
ਤੇ ਇੱਕ ਲਹੂ ਮੂਤਨ ਦੀ ਸਮੱਸਿਆ ਵੀ ਬੜੀ ਆਉਂਦੀ ਹੈ ਗਾਵਾਂ ਦੇ ਵਿੱਚ ਗਰਮੀਆਂ ਦੇ ਵਿੱਚ, ਇਹਨਾਂ ਦਾ ਕੀ ਇਲਾਜ ਹੁੰਦਾ ਤੇ ਜੇ ਆਪਾਂ ਪਹਿਲਾਂ ਦੀ ਗੱਲ ਕਰੀਏ ਤਾਂ ਕਿਸਾਨ ਕਿਹੜੀਆਂ ਸਾਵਧਾਨੀਆਂ ਵਰਤ ਸਕਦੇ ਆ ਤਾਂ ਕਿ ਇਹ ਬਿਮਾਰੀਆਂ ਨਾ ਆਉਣ?
ਹਾਂਜੀ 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 ਹਾਂ।
ਜਿਹੜੀ ਮਸਟਾਈਟਸ ਦੀ ਆਪਾਂ ਗੱਲ ਕਰਦੇ ਹਾਂ, ਮਸਟਾਈਟਸ ਲੇਵੇ ਦਾ ਜਿਹੜਾ ਰੋਗ ਆ, ਜਿਵੇਂ ਲੇਵਾ ਸੁੱਜ ਜਾਂਦਾ, ਇਹ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ, ਸਬ ਕਲੀਨਿਕਲ ਤੇ ਕਲੀਨਿਕਲ।
ਹਾਂਜੀ। ਜੀ।
ਸਬ ਕਲੀਨਿਕਲ ਦੇ ਵਿੱਚ ਲੱਛਣ ਸਾਹਮਣੇ ਨਹੀਂ ਆਉਂਦੇ।
ਹਾਂਜੀ।
ਅਚਾਨਕ ਜਾਨਵਰ ਦਾ ਦੁੱਧ ਘਟ ਜਾਣਾ, ਦੁੱਧ ਦਾ ਸਵਾਦ ਬਦਲ ਜਾਣਾ, ਜਾਂ ਥੋੜ੍ਹਾ ਜਿਹਾ ਦੁੱਧ ਪਤਲਾ ਹੋ ਜਾਂਦਾ ਹੈ ਪਾਣੀ ਵਾਂਗੂ, ਜਾਂ ਉਹ ਸੰਘਣਾ ਹੋ ਗਿਆ, ਜਾਂ ਕਈ ਵਾਰੀ ਭਾਂਡੇ 'ਚ ਪਾ ਕੇ ਰੱਖਿਆ, ਉਹ ਕਈ ਵਾਰੀ ਆਪਾਂ ਦੁੱਧ 2-4 ਘੰਟੇ ਜਾਂ ਘੰਟਾ ਭਾਂਡੇ 'ਚ ਪਿਆ ਰਿਹਾ, ਉਦੋਂ ਬਾਅਦ ਆਪਾਂ ਪੁਣਦੇ ਹਾਂ ਤਾਂ ਜਾਂ ਤਾਂ ਚਾਹ ਪੂਣੀ 'ਚ ਜੰਮ ਜਾਂਦਾ ਜਾਂ ਭਾਂਡੇ 'ਚ ਹੀ ਉਹਦੀ ਲੇਸ ਜਿਹੀ ਬਣ ਜਾਂਦੀ।
ਹਾਂਜੀ। ਜੀ।
ਇਹ ਸਬ ਕਲੀਨਿਕਲ ਮਸਟਾਈਟਸ ਦੇ ਲੱਛਣ ਹੁੰਦੇ ਆ। ਸਬ ਕਲੀਨਿਕਲ ਮਸਟਾਈਟਸ ਦੇ ਵਿੱਚ ਜ਼ਿਆਦਾ ਟੀਕਿਆਂ ਰਾਹੀਂ ਇਲਾਜ ਕਰਨ ਦੀ ਬਚਤ ਹੋ ਜਾਂਦੀ ਹੈ।
ਹਾਂਜੀ।
ਟਰਾਈਸੋਡੀਅਮ ਸਾਈਟਰੇਟ ਬੇਸ ਜਿਹੜੇ ਹੁੰਦੇ ਆ ਕੁਝ ਪਾਊਡਰ, ਉਹ ਦੇ ਸਕਦੇ ਆ ਆਪਾਂ, ਤੇ ਆਪਣੇ ਡਾਕਟਰ ਦੀ ਸਲਾਹ ਨਾਲ ਕੁਝ ਹੋਮੋਪੈਥਿਕ ਦੀਆਂ ਦਵਾਈਆਂ ਦੇ ਸਕਦੇ ਆ।
ਜੀ।
ਉਹ ਇੱਕ ਪੀਐਚ ਲੈਵਲ ਡਿਸਟਰਬ ਹੋਣ ਨਾਲ ਹੁੰਦੀ ਹੈ, ਮਿਹਦੇ ਦਾ ਡਿਸਟਰਬ ਹੋ ਸਕਦਾ ਉਹਦੇ ਨਾਲ, ਰਿਊਮਨ ਦਾ ਡਿਸਟਰਬ ਹੋਣ ਨਾਲ ਕਈ ਵਾਰੀ ਲੇਵੇ ਦਾ ਵੀ ਡਿਸਟਰਬ, ਉਹ ਟੈਕਨੀਕਲ ਗੱਲਾਂ।
ਹੂੰ।
ਪਰ ਮੰਨ ਲਓ ਜਦੋਂ ਮਸਟਾਈਟਸ ਸਬ ਕਲੀਨਿਕਲ ਮਸਟਾਈਟਸ ਹੁੰਦੀ ਹੈ, ਉਹਦਾ ਇਲਾਜ ਹੈ ਜਿਹੜਾ ਆਪਾਂ ਨੂੰ ਕਰਨਾ ਚਾਹੀਦਾ। ਜਿਹੜਾ ਜਦੋਂ ਕਲੀਨਿਕਲ ਮਸਟਾਈਟਸ ਹੋ ਗਈ, ਕਲੀਨਿਕਲ ਮਸਟਾਈਟਸ ਦੇ ਵਿੱਚ ਲੇਵਾ ਸੁੱਜ ਜਾਂਦਾ, ਛਿੱਡੀਆਂ ਆਉਣ ਲੱਗ ਪੈਂਦੀਆਂ, ਪਸ਼ੂ ਨੂੰ ਬੁਖਾਰ ਹੋ ਜਾਂਦਾ, ਉਹਦੀਆਂ ਕਈ ਕਈ ਰੂਪ ਅੱਗੇ ਕਈ ਕਿਸਮ।
ਹੂੰ। ਹਾਂਜੀ। ਜੀ।
ਸੋ ਜੇ ਇਹਦੀ ਆਪਾਂ ਗੱਲ ਕਰੀਏ ਵੀ ਪਹਿਲਾਂ ਕੀ ਕਰ ਸਕਦੇ, ਤਾਂ ਇੱਕ ਤਾਂ ਜਿਹੜਾ ਪਸ਼ੂ ਨੂੰ ਆਪਾਂ ਜਿਵੇਂ ਗੱਲ ਕੀਤੀ ਵੀ ਜਿਹੜੇ ਕਾਰਨਾਂ ਕਰਕੇ ਮਸਟਾਈਟਸ ਹੁੰਦਾ, ਵੀ ਮਾੜਾ ਹਰੇ ਚਾਰੇ ਕਰਕੇ ਹੋ ਗਿਆ, ਪਸ਼ੂ ਦਾ ਮਿਹਦਾ ਖਰਾਬ ਹੋਣ ਕਰਕੇ ਹੋ ਗਿਆ, ਜਾਂ ਸਾਈਲੇਜ ਕਰਕੇ ਹੋ ਗਿਆ, ਉਹਨਾਂ ਚੀਜ਼ਾਂ ਦੀ ਆਪਾਂ ਗੱਲ ਕਰ ਲਈਏ।
ਹੂੰ। ਜੀ।
ਪਸ਼ੂ ਨੂੰ ਜਿਵੇਂ ਮਿਨਰਲ ਮਿਕਸਚਰ ਵਗੈਰਾ ਉਹਦੇ ਖੁਰਾਕ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ, ਜਾਂ ਥਣ ਡੋਬਾ ਆਪਾਂ ਦੁੱਧ ਜਦੋਂ ਚਵਾਈ ਕਰਦੇ ਹਾਂ, ਹੱਥ ਵਗੈਰਾ ਚਲੋ ਆਪਾਂ ਸਾਰੇ ਸਾਫ਼ ਕਰਦੇ ਹਾਂ, ਕਰਨੇ ਵੀ ਚਾਹੀਦੇ ਆ।
ਹਾਂਜੀ।
ਚਵਾਈ ਕਰਨ ਤੋਂ ਬਾਅਦ ਥਣ ਡੋਬੇ ਦੀਆਂ ਕਈ ਦਵਾਈਆਂ ਆਉਂਦੀਆਂ, ਬੀਟਾਡੀਨ ਤੇ ਗਲੈਸਰੀਨ ਮਿਕਸ ਕਰਕੇ ਤੁਸੀਂ ਬਣਾ ਸਕਦੇ ਹੋ, ਅੱਜ ਕੱਲ੍ਹ ਮਾਰਕੀਟ 'ਚ ਬਣੀਆਂ ਬਣਾਈਆਂ। ਪਸ਼ੂ ਨੂੰ ਥਣ ਡੋਬਾ ਜ਼ਰੂਰ ਦਿਓ, ਉਹਨੂੰ ਚੰਗੀ ਖੁਰਾਕ ਦਿਓ।
ਹਾਂਜੀ।
ਸਟਾਰਟਿੰਗ ਦੇ ਵਿੱਚ ਹੀ ਜਦੋਂ ਲੱਛਣ ਆਉਂਦੇ ਆ, ਜੇ ਉਦੋਂ ਹੀ ਆਪਾਂ ਨੂੰ ਪਤਾ ਲੱਗ ਜੇ, ਉਦੋਂ ਸਟਾਰਟਿੰਗ ਦੇ ਵਿੱਚ ਹੀ ਦਵਾਈਆਂ ਦੇ ਕੇ ਉਹਨੂੰ ਆਪਾਂ ਠੀਕ ਕਰ ਸਕਦੇ ਹਾਂ। ਜੇ ਉਹ ਮਸਟਾਈਟਸ ਜ਼ਿਆਦਾ ਹੁੰਦੀ ਹੈ, ਬੈਕਟੀਰੀਅਲ ਇਨਫੈਕਸ਼ਨ ਜ਼ਿਆਦਾ ਹੋ ਗਈ, ਤਾਂ ਸਾਨੂੰ ਆਪਣੇ ਜਲਦੀ ਤੋਂ ਜਲਦੀ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ।
ਹੂੰ।
ਜਲਦੀ ਤੋਂ ਜਲਦੀ, ਜਿੰਨੀ ਜਲਦੀ ਅਸੀਂ ਉਹਦਾ ਟਰੀਟਮੈਂਟ ਕਰਾਵਾਂਗੇ ਦੇਸੀ ਓੜ ਪੋੜ 'ਚ ਜਾਂ ਹੋਰ ਗੱਲਾਂ 'ਚ ਪੈਣ ਨਾਲੋਂ, ਤਾਂ ਉਹ ਜਿਹੜਾ ਮਸਟਾਈਟਸ ਵੀ ਇਹ ਬਹੁਤ ਵੱਡੀ ਸਮੱਸਿਆ ਡੇਅਰੀ ਇੰਡਸਟਰੀ ਦੀ।
ਹੂੰ।
ਮਸਟਾਈਟਸ ਇਹਦੇ ਨਾਲ ਇੰਡਸਟਰੀ 'ਚ ਪਸ਼ੂਆਂ ਦੇ ਜਿਹੜੇ ਆਪਣੇ ਡੇਅਰੀ ਫਾਰਮਿੰਗ ਦੇ ਵਿੱਚ ਲਾਸ ਹੁੰਦੇ ਆ, ਪਰ ਇਹਦੇ ਪ੍ਰੀਕਾਸ਼ਨਸ ਦੇ ਨਾਲ ਜੇ ਆਪਾਂ ਸਹੀ ਧਿਆਨ ਰੱਖੀਏ, ਮਸਟਾਈਟਸ ਨੂੰ ਪਹਿਲੀ ਸਟੇਜ ਦੇ ਵਿੱਚ ਹੀ ਫੜ ਲਈਏ ਇਹਦੇ ਲੱਛਣਾਂ ਨੂੰ, ਫਿਰ ਇਹਦਾ ਇਲਾਜ ਹੋ ਜਾਂਦਾ।
ਹਾਂਜੀ।
ਬਾਕੀ ਲਹੂ ਮੂਤਨ ਦੀ ਤੁਸੀਂ ਗੱਲ ਕੀਤੀ ਹੈ, ਇਹ ਜਿਹੜਾ ਪ੍ਰੋਟੋਜ਼ੋਆ ਇਨਫੈਕਸ਼ਨ ਇਹਨੂੰ ਅਸੀਂ ਬੋਲਦੇ ਹਾਂ।
ਲਹੂ ਮੂਤਰਨ ਵਾਲੀ ਬਿਮਾਰੀ। ਹਾਂਜੀ। ਜੀ।
ਪ੍ਰੋਟੋਜ਼ੋਆ ਇੱਕ ਹੁੰਦਾ, ਇਹ ਚਿੱਚੜਾਂ ਤੋਂ ਜ਼ਿਆਦਾ ਗਰਮੀ ਦੇ ਦਿਨਾਂ ਦੇ ਵਿੱਚ ਗਾਈਆਂ 'ਚ ਪਾਇਆ ਜਾਂਦਾ ਔਰ ਚਿੱਚੜਾਂ ਤੋਂ ਇਹ ਬਿਮਾਰੀ ਸ਼ੁਰੂ ਹੁੰਦੀ ਹੈ।
ਹਾਂਜੀ।
ਖਾਸ ਕਿਸਮ ਦਾ ਜਿਹੜਾ ਚਿੱਚੜ ਆ, ਉਹ ਪ੍ਰੋਟੋਜ਼ੋਆ ਸਰੀਰ ਦੇ ਵਿੱਚ ਛੱਡ ਦਿੰਦਾ ਪਸ਼ੂ ਦੇ, ਤਾਂ ਉਦੋਂ ਜਿਹੜਾ ਸਰੀਰ ਦੇ ਜਿਹੜੇ ਰੈੱਡ ਬਲੱਡ ਸੈੱਲ ਟੁੱਟ ਕੇ ਉਹ ਪਿਸ਼ਾਬ ਦੇ ਰਸਤੇ ਬਾਹਰ ਜਿਹੜੇ ਆਉਣੇ ਸ਼ੁਰੂ ਹੋ ਜਾਂਦੇ।
ਜੀ। ਜੀ।
ਸੋ ਚਿੱਚੜਾਂ ਤੋਂ ਜ਼ਰੂਰ ਪਸ਼ੂ ਨੂੰ ਬਚਾ ਕੇ ਰੱਖਣਾ ਚਾਹੀਦਾ।
ਜੀ।
ਜਿਹੜਾ ਮਤਲਬ ਸਭ ਤੋਂ ਜ਼ਿਆਦਾ ਵੱਡਾ ਇਹਦੀ ਕੌਜ਼ ਆ, ਉਹ ਚਿੱਚੜ ਹੀ ਆ। ਤਾਂ ਪਸ਼ੂਆਂ ਨੂੰ ਤੁਸੀਂ ਚਿੱਚੜ ਰਹਿਤ ਕਰਦੇ ਰਹੋ, ਪਸ਼ੂਆਂ ਨੂੰ ਚਿੱਚੜਾਂ ਦੇ ਨਾਲ ਨਾਲ ਮਲੱਪ ਰਹਿਤ, ਹਾਲਾਂਕਿ ਮਲੱਪਾਂ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ, ਪਰ ਵੈਸੇ ਮਲੱਪ ਰਹਿਤ ਵੀ ਪਸ਼ੂ ਨੂੰ ਵਾਰ-ਵਾਰ ਕਰਨਾ ਚਾਹੀਦਾ।
ਜੀ।
ਇੱਕ ਇਹਦੇ 'ਚ ਪੁਆਇੰਟ ਬਣਦਾ, ਆਏ 3 ਮਹੀਨਿਆਂ ਤੋਂ ਤੁਸੀਂ ਦਵਾਈ ਮਲੱਪਾਂ ਨੂੰ ਦਿਓ, ਮਲੱਪਾਂ ਦੀ ਦਵਾਈ ਪਸ਼ੂਆਂ ਨੂੰ ਦਿਓ, ਤੇ ਚਿੱਚੜਾਂ ਨੂੰ ਤੁਸੀਂ ਚਿੱਚੜ ਨਾ ਲੱਗਣ ਦਿਓ ਪਸ਼ੂ।
ਹਾਂਜੀ। ਜੀ।
ਆਪਣੇ ਜਿਹੜਾ ਪਸ਼ੂਆਂ ਦੇ ਤੁਸੀਂ ਟੀਕਾ ਵੀ ਲੱਗ ਜਾਂਦਾ ਚਿੱਚੜਾਂ ਦਾ, ਉਹਦੇ ਉੱਤੇ ਸਪਰੇਅ ਵੀ ਕਰ ਸਕਦੇ ਹੋ ਦਵਾਈਆਂ ਦੀ। ਸਭ ਤੋਂ ਜ਼ਰੂਰੀ ਹੈ ਜਿੱਥੇ ਪਸ਼ੂ ਬੰਨੇ ਆ ਉੱਥੇ ਥੱਲੇ ਫਰਸ਼ ਤੇ ਆਸੇ-ਪਾਸੇ ਕੰਧਾਂ ਦੀਆਂ ਵਿਰਲਾਂ ਸਪਰੇਅ ਕਰੋ।
ਹਾਂਜੀ।
ਤੇ ਸਭ ਤੋਂ ਵਧੀਆ ਵੀ ਕੰਧਾਂ ਦੇ ਵਿਰਲਾਂ ਉਹਨਾਂ ਨੂੰ ਟੀਪ ਜਾਂ ਪਲਾਸਟਰ ਕਰਕੇ ਰੱਖੋ, ਕਿਉਂਕਿ ਚਿੱਚੜ ਨੇ ਬੱਚਾ ਉੱਥੇ ਦੇਣਾ ਪਸ਼ੂ ਦੇ, ਹਾਂ, ਜੇ ਉਹਨੂੰ ਜਗ੍ਹਾ ਹੀ ਹੈ ਨਹੀਂ ਉੱਥੇ ਜਿੱਥੋਂ ਬੀਜ ਉਹਦਾ ਪੈਦਾ ਹੁੰਦਾ ਹੈ, ਜਿੱਥੇ ਚਿੱਚੜ ਪੈਦਾ ਹੁੰਦਾ, ਜੇ ਆਪਾਂ ਉਹ ਉੱਥੋਂ ਹੀ ਖਤਮ ਕਰ ਲਈਏ ਤਾਂ ਫਿਰ ਜਿਹੜਾ ਇਹ ਮੈਲਾ ਮੂਤਰਨ ਵਾਲੀ ਬਿਮਾਰੀ ਤੋਂ ਜਿਹੜਾ ਬਚਿਆ ਜਾ ਸਕਦਾ।
ਜੀ। ਉਹਦੇ ਲੁਕਣ ਲਈ ਥਾਂ ਨਹੀਂ ਹੋਣੀ ਚਾਹੀਦੀ। ਹੂੰ।
ਔਰ ਸਟਾਰਟਿੰਗ ਸਟੇਜ ਦੇ ਵਿੱਚ ਜਦੋਂ ਕਿਤੇ ਪਸ਼ੂ ਨੂੰ ਪਹਿਲਾਂ ਫੀਵਰ ਹੁੰਦਾ, ਜ਼ਿਆਦਾ ਬੁਖਾਰ ਹੁੰਦਾ, ਤਾਂ ਗਰਮੀ ਦੇ ਵਿੱਚ ਧਿਆਨ ਰੱਖੋ, ਜੇ ਪਸ਼ੂ ਨੂੰ ਬੁਖਾਰ ਹੁੰਦਾ ਤਾਂ ਪਹਿਲੇ ਦਿਨ ਹੀ ਜਦੋਂ ਤੁਹਾਨੂੰ ਪਤਾ ਲੱਗ ਜੇ ਪਸ਼ੂ ਮੈਲਾ ਮੂਤਦਾ, ਉਹਦਾ ਇਲਾਜ ਹੋ ਕੇ ਜਿਹੜੇ ਪਸ਼ੂ ਦੀ ਜਾਨ ਆ ਜਿਹੜੀ ਬਚਾਈ ਜਾ ਸਕਦੀ।
ਜੀ। ਹੂੰ। ਬਚਾਈ ਜਾ।
ਜ਼ਿਆਦਾ ਲੇਟ ਹੋਣ ਤੇ ਫਿਰ ਥੋੜ੍ਹਾ ਜਿਹਾ ਦਿੱਕਤ ਆ ਜਿਹੜੀ ਵੱਧ ਜਾਂਦੀ।
ਡਾਕਟਰ ਸਾਹਿਬ, ਆਪਣਾ ਆਖਰੀ ਸਵਾਲ ਆ ਜੀ, ਕਿਉਂਕਿ ਗਰਮੀਆਂ ਦਾ ਮੌਸਮ ਆ ਹਨਾ, ਪਸ਼ੂ ਨੂੰ ਪਾਣੀ ਬਹੁਤ ਚਾਹੀਦਾ ਪੀਣ ਦੇ ਲਈ ਹਨਾ, ਤੇ ਕਿਸਾਨ ਭਰਾਵਾਂ ਨੂੰ ਇਹ ਦੱਸੋ, ਜਿੱਦਾਂ ਦੁਧਾਰੂ ਪਸ਼ੂ ਹੈਗੇ ਆ ਜਾਂ ਵੱਛੇ ਵੱਛੀਆਂ ਹਨਾ, ਤਾਂ ਇਹਨਾਂ ਨੂੰ ਪਾਣੀ ਜਿਹੜਾ ਦਿਨ ਵਿੱਚ ਕਿੰਨੇ ਵਾਰ ਦੇਣਾ ਚਾਹੀਦਾ, ਕਿਵੇਂ ਦੇਣਾ ਚਾਹੀਦਾ?
ਹਾਂਜੀ ਹਾਂ। ਦੇਖੋ ਜੀ, ਪਾਣੀ ਦੀ ਜਿਹੜੀ ਗੱਲ ਹੈ, ਪਾਣੀ ਜਿੰਨੀ ਆਪਾਂ ਨੂੰ ਲੋੜ ਆ, ਆਪਣੀ ਕੋਈ ਲਿਮਿਟ ਨਹੀਂ ਹੁੰਦੀ ਪਾਣੀ ਦੀ।
ਹੂੰ।
ਆਪਾਂ ਨੂੰ ਜਦੋਂ ਤੇਹ ਲੱਗੇ, ਆਪਾਂ ਜੇ ਤਾਂ ਆਪਾਂ ਪਸ਼ੂਆਂ ਨੂੰ ਖੁੱਲ੍ਹਾ ਛੱਡ ਸਕਦੇ, ਚਲੋ ਹਰੇਕ ਜਗ੍ਹਾ ਹੋਊਗਾ, ਪਰ ਜੇ ਪੋਸੀਬਿਲਿਟੀ ਹੈ ਵੀ ਜੇ ਪਸ਼ੂ ਖੁੱਲ੍ਹਾ ਰਹਿ ਕੇ ਪਾਣੀ ਪੀਂਦਾ ਤਾਂ ਉਹਦੀ ਮਰਜ਼ੀ ਨਾਲ ਪਾਣੀ ਪੀਏ, ਤਾਂ ਨਹੀਂ ਤਾਂ ਜੇ ਤੁਸੀਂ ਆਪ ਪਸ਼ੂ ਆਪਣੇ ਜ਼ਿਆਦਾਤਰ ਫਾਰਮਰ ਦਾ ਕਿੱਲੇ ਤੇ ਬੰਨਿਆ ਹੁੰਦਾ ਤਾਂ ਖੁੱਲ੍ਹਾ ਤਾਜ਼ਾ ਪਾਣੀ ਦਿਨ 'ਚ 3 ਤੋਂ 4 ਵਾਰੀ ਜਿਹੜਾ ਗਰਮੀ ਦੇ ਵਿੱਚ ਉਹਨੂੰ ਜ਼ਰੂਰੀ ਹੈ।
ਹਾਂਜੀ। ਦੇਣਾ ਚਾਹੀਦਾ।
ਘੱਟ ਤੋਂ ਘੱਟ 3 ਵਾਰੀ, ਵੱਧ ਤੋਂ ਵੱਧ ਜੇ 4 ਵਾਰੀ ਜੇ ਪਸ਼ੂ ਨੂੰ ਪਾਣੀ ਦੀ, ਕਿ ਜਿੰਨਾ ਪਸ਼ੂ ਵੱਧ ਤੋਂ ਵੱਧ ਪਾਣੀ ਪੀਊਗਾ, ਕਿਉਂਕਿ ਫਿਰ ਡਰਾਈ ਮੈਟਰ ਦੀ ਇਨਟੇਕ ਵੀ ਹੁੰਦੀ ਹੈ ਜ਼ਿਆਦਾ ਹੁਣ, ਤਾਂ ਉਹਦੇ ਰਿਊਮਨ ਦੇ ਵਿੱਚ ਜਿਹੜਾ ਜਿੰਨਾ ਪਾਣੀ ਵੱਧ ਜਾਊਗਾ, ਉਹ ਜਿੰਨਾ ਉਹਦੇ ਅੰਦਰ ਡੀਹਾਈਡਰੇਟ ਪਸ਼ੂ ਨਾ ਹੀ ਹੋਵੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਪਸ਼ੂ ਡੀਹਾਈਡਰੇਟ ਬਹੁਤ ਹੁੰਦਾ।
ਹਾਂਜੀ। ਜੀ। ਜੀ।
ਗਰਮੀ ਦੇ ਵਿੱਚ ਜਦੋਂ ਪਸ਼ੂ ਹੌਂਕਦੇ ਆ, ਉਹ ਮੂੰਹ ਦੇ ਵਿੱਚੋਂ ਆਪਦੇ ਝੱਗ ਸਲਾਈਵਾ ਜਾਂ ਉਹਨਾਂ ਦਾ ਸਿੱਟਦੇ ਰਹਿੰਦੇ ਆ, ਉਹਦੇ ਨਾਲ ਡੀਹਾਈਡਰੇਸ਼ਨ ਬਹੁਤ ਹੁੰਦੀ ਆ। ਤਾਂ ਪਾਣੀ ਜਿੱਦਾਂ ਜਿੰਨਾ ਗਰਮੀ ਦੇ ਵਿੱਚ ਵੱਧ ਤੋਂ ਵੱਧ ਆਪਾਂ ਦੇ ਦਈਏ ਚੰਗਾ ਹੀ ਹੈ ਜੀ। 3 ਤੋਂ 4 ਵਾਰ ਪਾਣੀ ਪਸ਼ੂ ਨੂੰ ਜਿਹੜਾ ਦੇਣਾ ਚਾਹੀਦਾ।
ਚੰਗਾ ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀਆਂ ਕੀਮਤੀ ਗੱਲਾਂ ਦੱਸੀਆਂ ਹਨਾ, ਸਾਡੇ ਕਿਸਾਨ ਭਰਾਵਾਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਅਸੀਂ ਵੀ ਤੁਹਾਡਾ ਦੁਬਾਰਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੱਥੇ ਸਾਡੇ ਕੋਲ ਆਏ, ਗੱਲਬਾਤ ਕੀਤੀ। ਜਿੰਨੀ ਆਪਣੇ ਕੋਲ ਜਾਣਕਾਰੀ ਸੀ, ਜਿੰਨਾ ਕੁ ਆਪਣਾ ਐਕਸਪੀਰੀਅੰਸ ਸੀ, ਅਸੀਂ ਕਿਸੇ ਵੀ ਫੀਲਡ ਦੇ ਵਿੱਚ ਕੋਈ ਵੀ ਬੰਦਾ ਪਰਫੈਕਟ ਨਹੀਂ ਹੋ ਸਕਦਾ, ਪਰ ਜਿੰਨੀ ਆਪਣੇ ਕੋਲ ਜਾਣਕਾਰੀ ਸੀ, ਜਿੰਨਾ ਕੁ ਤਜਰਬਾ ਸੀ, ਖੁਸ਼ੀ ਹੋਈ ਅਸੀਂ ਸਾਂਝਾ ਕੀਤਾ ਤੁਹਾਡੇ ਨਾਲ।
ਹੂੰ। ਹਾਂਜੀ। ਹਾਂਜੀ।
ਔਰ ਸਾਨੂੰ ਹੋਰ ਵੀ ਖੁਸ਼ੀ ਹੋਊਗੀ ਕਿ ਸਾਡੀਆਂ ਗੱਲਾਂ ਵਧੀਆ ਲੱਗਣੀਆਂ, ਵਧੀਆ ਜੇ ਲੋਕਾਂ ਨੂੰ ਇਹਦੇ ਤੋਂ ਕੋਈ ਸੇਧ ਮਿਲੂਗੀ ਤਾਂ ਸਾਨੂੰ ਵੀ ਵਧੀਆ ਲੱਗੂਗਾ।
ਹਾਂਜੀ।
ਬਹੁਤ ਬਹੁਤ ਧੰਨਵਾਦ ਵੀਰੇ।
ਆਪਣਾ ਮੋਬਾਇਲ ਨੰਬਰ ਵੀ ਦੱਸ ਦਿਓ ਜੀ।
ਮੇਰਾ ਮੋਬਾਈਲ ਨੰਬਰ ਵੀਰੇ 98768 36376।
ਠੀਕ ਹੈ ਜੀ। ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਡਾਕਟਰ ਸਾਹਿਬ ਦੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ, ਤੇ ਜੇ ਕਿਸੇ ਨੇ ਵੀ ਕੋਈ ਜਾਣਕਾਰੀ ਲੈਣੀ ਹੈਗੀ ਹੈ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ।